ਵੇ ਸੁੱਖ, ਸੁੱਖ, ਵੇ ਸੁੱਖ, ਆ ਦਿਨ ਬਾਰਾਂ ਵੱਜ ਗਏ, ਸਿਰ ਤੇ ਚੜ ਆਇਆ।
ਅਭੀ ਤੂੰ ਵੀ ਐ ਜਿਵੇਂ ਮੇਰੇ ਤਾਂ ਗੰਢੇ ਲਾ ਦੇ ਸਾਰੇ।
ਮੈਂ ਕਾਹਦੇ ਗੰਢੇ ਲਾਲ ਤੇ?
ਤੂੰ ਤਾਂ ਜਹਾਜ਼ ਜਾਣੀ ਹੁੰਦੇ ਸੁਪਨੇ 'ਚ ਵੀ ਜਹਾਜ਼ ਨਾਲ ਚੜੀ ਲੈ ਚਾਕੀ ਹੱਥ ਪਾ ਕੇ ਨਾ ਗੋਰੀ ਬੈਠੀ ਸੀ ਮੇਰੇ ਨਾਲ।
ਤੈਨੂੰ ਤਾਂ ਸਾਰਾ ਦਿਨ ਗੋਰੀਆਂ ਦੇ ਸੁਪਨੇ ਰਹਿੰਦੇ ਆ। ਕੰਮ ਤਾਂ ਤੇਥੋਂ ਇੱਥੇ ਨਹੀਂ ਬਣਦਾ, ਉੱਥੇ ਕਿੱਥੇ ਕਰ ਲੇਗਾ? ਮੇਰਾ ਭਰਾ ਹੈ ਬਾਹਰ ਤਾਂ, ਉੱਥੇ ਤਾਂ ਇੱਕ ਮਿੰਟ ਦਾ ਸਾਹ ਲੈਣ ਦੀ ਨਹੀਂ, ਸ਼ਿਫਟਾਂ ਲਾਉਂਦਾ ਉਹ ਦਿਨ ਰਾਤ।
ਮੈਨੂੰ ਨਹੀਂ ਪਤਾ ਬਾਈ, ਮੈਨੂੰ ਇੱਥੇ ਨਾ ਇੱਥੋਂ ਦਾ ਸਿਸਟਮ ਵਧੀਆ ਨਹੀਂ ਲੱਗਦਾ। ਮੈਂ ਤਾਂ ਉੱਥੇ ਜਾਊਂਗਾ ਵਧੀਆ ਡੌਂਕੀ ਲਾ ਕੇ ਗੋਰੀ ਦੀ ਬਾਂਹ ਫੜ ਕੇ ਮੈਂ ਤਾਂ ਨਾ ਤਿੱਤਰ ਹੋ ਗਿਆ ਸਮੁੰਦਰ ਤੇ ਨਹਾਇਆ ਕਰੂੰਗਾ ਉੱਥੇ। ਉਹ ਆਏ ਨਹੀਂ ਬਣਾਉਂਦੇ ਹੁੰਦੇ ਉੱਥੇ, ਉੱਥੇ ਨਹਾਇਆ ਕਰੂੰਗਾ ਮੈਂ ਤਾਂ ਜਾ ਕੇ।
ਉਧਰ ਕੰਮ ਕਰਨਾ ਪੈਂਦਾ, ਕੰਮ ਤਾਂ ਤੂੰ ਇੱਥੇ ਨਹੀਂ ਕਰਦਾ।
ਕਈ ਭੈਣ ਨਾਲ ਕਰਕੇ ਤਾਂ ਆਇਆ ਸੀ ਹੁਣ।
ਦਿਨ ਦੇਖਿਆ ਕਿੱਥੇ ਜਾ ਰਹੇ, ਬਾਰਾਂ ਵੱਜ ਰਹੇ ਨੇ।
ਮੈਂ ਤਾਂ ਸੌਣ ਨਾ ਲਵਾ।
ਸੌਣਾ ਸੁਣਾ ਨਹੀਂ।
ਮੇਰੀ ਗੱਲ ਸੁਣ ਭਾਬੀ, ਜੇ ਐ ਨਹੀਂ ਕਰਨਾ ਨਾ ਮੈਨੂੰ ਆਈਲੈਟਸ ਵਾਲੀ ਕੁੜੀ ਲੱਭ ਦੋ ਕੋਈ। ਜੇ ਮੈਥੋਂ ਨਹੀਂ ਆਈਲੈਟਸ ਪਾਸ ਹੁੰਦੀ ਤਾਂ ਕੁੜੀ ਨਾਲ ਤਾਂ ਵਗ ਜੂ ਮੈਂ, ਸੌਖਾ ਹੋ ਜੂ ਮੈਨੂੰ।
ਆਈ ਲੜ ਸਾਰੀ ਅਸੀਂ ਤੈਨੂੰ ਕਿੱਥੋਂ ਕਰਾ ਦਈਏ ਡੋਲਾ? ਅਸੀਂ ਨੀ ਕਿਸੇ ਦੀ ਕੁੜੀ ਡੋਲਦੇ। ਕੰਮ ਤਾਂ ਤੂੰ ਇੱਥੇ ਨਹੀਂ ਕਰਦਾ, ਨਾਲੇ ਉੱਥੇ ਜਾ ਕੇ ਤੈਨੂੰ ਉਹ ਫਸਾ ਦੂਗੀ, ਨਾਲੇ ਪੰਜਾਹ ਲੱਖ ਰੁਪਏ ਸਾਡਾ ਡੋਬ ਦੇਗਾ ਨਾ ਅਸੀਂ ਜਿਉਂਦਿਆਂ ਚ, ਨਾਲੇ ਤੈਨੂੰ ਉਧਰ ਲਿਜਾ ਕੇ ਜਿਹਨੇ ਛੱਡਤਾ ਫੇਰ। ਚੱਲ ਖੜਾ ਹੋ, ਮੈਂ ਕੰਮ ਕਰ ਲਾ, ਮੇਰੀ ਨਾਲ ਤਾਂ ਭੈਣ ਨੇ ਆਉਣਾ, ਨਾਲੇ ਤੁਹਾਨੂੰ ਬੱਸ ਸਟੈਂਡ ਤੋਂ ਚੜਾ ਲਈ।
ਅੱਛਾ।
ਤੇ ਨਾਲੇ ਮੈਂ ਤੇਰੇ ਵੀਰ ਨਾਲ ਕਰ ਲੂੰਗੀ ਗੱਲ। ਤੂੰ ਇੱਥੇ ਕੰਮ ਕਰਕੇ ਦਿਖਾ, ਭੱਜਿਆ ਭੱਜਿਆ ਫਿਰ ਕੰਮ ਕਰ, ਫਿਰ ਮੈਂ ਵੀਰ ਨਾਲ ਕਰੂੰ ਤੇਰੇ ਨਾਲ ਗੱਲ, ਲਾ ਦਾਂਗੇ ਆਪਾਂ ਪੈਸੇ। ਚੱਲ।
ਅੱਛਾ, ਉਹ ਗਾਡੀ ਨਹੀਂ ਹੋਣੀ ਜਿਹੜੀ ਉਹ ਗਾਡੀ ਜੀ।
ਹਾਂ ਹਾਂ, ਤੂੰ ਬੱਸ ਸਟੈਂਡ ਤੋਂ ਚੜਾ ਲਈ ਉਹਨੂੰ।
ਪੱਕਾ?
ਹਾਂ ਪੱਕਾ। ਚੱਲ ਮੇਰੇ ਨਾਲ ਕੰਮ ਕਰਾ।
ਮੈਂ ਤਾਂ ਉਹ ਕਰਾਉਂਗਾ
ਹਾਂ ਚੱਲ, ਮੱਝਾਂ ਦੇ ਨਾਲੇ।
ਡੱਡ ਬੋਡੀ ਜੀ ਨੂੰ ਦੇਖਾਂਗੇ ਅੱਜ ਮੈਂ ਜਾ ਕੇ। ਐਂ ਘਰ ਹੁੰਦੇ ਫੇਰ ਹੀ ਬਣੂ ਗੱਲ, ਇਸੇ ਲਈ ਬਹੁ ਚੜਤਾ। ਲੈ ਵੀ ਕੰਮ ਆ ਗਿਆ ਉਹ ਟੇਢੇ ਹਿੱਲਾ ਖੂਈ ਤਾਂ ਲੱਗੂ ਜਾਂ ਤਾਂ ਫਿਰ ਗੁਲਾਬ ਸਿੱਧੂ ਦਾ ਕਹਿ ਕੇ ਪੜਾਕਾ ਪਾਵਾਂਗੇ ਜਾਂ ਫਿਰ ਕਰਨਾ ਅਗਲੇ। ਲੈ ਵੀ ਚੱਲਿਆ ਕਰਨਾ ਮੇਰਾ। ਚੰਗਾ ਭਾਬੀ, ਮੈਂ ਚੱਲਿਆ।
ਚੱਲਿਆ ਤਾਂ ਹੈਗਾ ਤੇ ਪਛਾਣ ਲੇਗਾ?
ਹਾਂ। ਪਛਾਣ ਨੂੰ ਬਾਜ ਵਰਗੀ ਅੱਖ ਹੈ ਮੇਰੀ, ਪਛਾਣ ਨੂੰ ਕੀ ਹੁਣ ਚੱਕ ਲੈਣਾ।
ਉੱਥੇ ਖੜੀ ਨਾ ਰਹੇ ਉਹ।
ਖੜੀ ਨੂੰ ਕੀ ਹੈ, ਮੈਂ ਤਾਂ ਚੜਾ ਰਿਹਾ ਬਸ, ਆਇਆ ਤੇ ਗਿਆ ਸਮਝ ਲਾ।
ਚੰਗਾ ਛੇਤੀ ਲਿਆ, ਕਿਤੇ ਖੜੀ ਰਹੇ ਉਹ, ਉਹੀ ਕੰਮ ਨਾ ਕਰਦੀ।
ਠੀਕ ਆ, ਬਸ ਮੈਂ ਤਾਂ ਗਿਆ ਆਪ ਹੁਣ ਕੀ ਗੱਲ ਕਰਾਂ।
ਚੰਗਾ ਲਿਆ, ਮੈंने ਚਾਹ ਬਣਾਉਣੀ ਆ।
ਮੈਂ ਚੜਾ ਲੈਣਾ ਚਾਹ ਕੀ ਤੂੰ ਚਾਹ ਨਾਲ ਭਾਬੀ ਸਮਾਨ ਲਿਆ ਕੇ ਰੱਖ, ਤੇਰੀ ਭੈਣ ਆਈ ਆ, ਵਧੀਆ ਕੋਈ ਸਮਾਨ ਲਿਆ ਕੇ ਰੱਖ ਖਾਣ ਵਾਸਤੇ।
ਠੀਕ ਹੈ ਠੀਕ ਹੈ ਠੀਕ।
ਚਲ ਭੈਣ ਨੂੰ ਵੀ ਫਸ ਗਿਆ ਅੱਜ।
ਉਹ ਸੁੱਖ, ਓਏ ਰਿਆ ਗੱਲ ਸੁਣ,
ਆ ਕਿਵੇਂ ਆ?
ਕਿੱਧਰ ਚੱਲਿਆ? ਚੱਲ ਬਠਿੰਡੇ ਚੱਲੀ।
ਬਸ ਬਠਿੰਡੇ ਯਾਰ, ਬਠਿੰਡੇ ਨਾ ਮੈਂ ਫੇਰ ਕਿਤੇ ਵਗ ਚੱਲੂ ਯਾਰ।
ਉਹ ਚੱਲ ਵੜ ਯਾਰ।
ਮੇਰੀ ਨਾ ਮੇਰੀ ਗੱਲ ਸੁਣ, ਮੇਰੀ ਭਾਬੀ ਦੀ ਭੈਣ ਨੂੰ ਲੈ ਕੇ ਚੱਲੀ ਯਾਰ।
ਹਾਂ
ਆਇਆ ਅੱਡੇ ਤੱਕ ਚੱਲਣ, ਚੜਾ ਦੂੰ ਉੱਥੇ ਤੈਨੂੰ।
ਚੱਲ ਅੱਡੇ ਤੇ ਚੜਾ ਦੀ ਮੈਨੂੰ।
ਚੱਲ ਚੱਲ।
ਕੱਲ ਨੂੰ ਤਾਂ ਚੱਲੇਗਾ ਮੇਰੇ ਨਾਲ?
ਓਹੋ ਹੈ, ਕੱਲ ਕੱਲ ਨੂੰ ਦੇਖਾਂਗੇ, ਕੱਲ ਨੂੰ ਜੇ।
ਕੱਲ ਨੂੰ ਨਾਲੇ ਉਹ ਯਾਰ ਸੈਂਟਰ 'ਚ ਜ਼ਮੀਨ ਭਰੀ ਆਪਾਂ। ਉਹ ਯਾਰ ਆਪਾਂ ਚੱਲਦੇ ਆਂ ਬਠਿੰਡੇ, ਆਪਾਂ ਡੌਂਕੀ ਡੂੰਕੀ ਵਾਲੇ ਨਹੀਂ ਪੁੱਛਦੇ ਆ।
ਮੇਰੀ ਗੱਲ ਸੁਣ, ਡੌਂਕੀ ਕੱਲ ਨੂੰ ਚੱਲਾਂਗੇ ਆਪਾਂ, ਡੌਂਕੀ ਵਾਲੇ ਨੂੰ ਪੁੱਛਾਂ। ਅੱਜ ਤਾਂ ਮੈਂ ਕਿਹਾ ਮੇਰੀ ਭਾਬੀ ਦੀ ਭੈਣ ਨੂੰ ਲਿਆਉਣਾ ਗਾ।
ਨਾ ਤੇ ਤਾਂ ਚੱਲਦੇ
ਚੱਲ ਚੱਲ ਫਿਰ ਚੱਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਨਾ ਜੀ ਮੱਘਰ ਕੇ ਘਰੇ ਜਾਣਾ ਜੀ,
ਹਾਂ ਸੀ ਆ ਨਾਲ ਦਾ ਗੇਟ ਹੀ ਹੈ।
ਜਿਨ੍ਹਾਂ ਦੇ ਮੁੰਡੇ ਦਾ ਨਾਮ ਸੁੱਖ ਹੈ ਜੀ।
ਹਾਂਜੀ, ਆਹ ਨਾਲ ਹੀ ਹੈ ਜੀ, ਆਹ ਨਾ ਗੇਟ ਹੀ ਹੈ ਜੀ।
ਠੀਕ ਹੈ ਜੀ, ਧੰਨਵਾਦ। ਦੀਦੀ, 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 ਜੀ ਸਤਿ ਸ਼੍ਰੀ ਅਕਾਲ।
ਹਾਏ ਹਾਏ ਭੈਣ, ਸਤਿ ਸ਼੍ਰੀ ਅਕਾਲ।
ਬੜੀ ਗਰਮੀ ਚ ਮੇਰਾ ਰਾਉਂਡ ਲਵਾਇਆ ਨਾ, ਤੁਸੀਂ ਨਹੀਂ ਨਿਕਲਦੇ, ਤੁਸੀਂ ਮੈਨੂੰ ਲੈਣ।
ਮੈਂ ਸੁੱਖ ਕਰ ਲਿਆ ਸੀ,
ਨਹੀਂ, ਮੈਨੂੰ ਨਹੀਂ ਮਿਲੇ।
ਮਿਲੀ ਨੀ?
ਹਾਂ, ਇੰਨੀ ਗਰਮੀ, ਫਿਰ ਮੈਨੂੰ ਘਰ ਦਾ ਵੀ ਨਾ ਪਤਾ ਨਾ, ਮੈਂ ਕਿਸ ਦਾ ਐਡਰੈਸ ਪੁੱਛਾਂ ਤੁਹਾਡਾ।
ਓਹੋ ਲੈ ਕਮਲਾ ਜਾ, ਪਤਾ ਨਹੀਂ ਕਿੱਥੇ ਬਹਿ ਗਿਆ ਹੋਣਾ ਜਾ ਕੇ। ਮੈਂ ਭੇਜਿਆ ਸੀ ਉਹ।
ਤੁਹਾਨੂੰ ਪਤਾ ਦੀਦੀ ਅੱਡਾ ਇੱਥੋਂ ਕਿੰਨਾ ਕਾਫੀ ਦੂਰ ਹੈ ਤੁਹਾਡਾ।
ਚੱਲ ਆ ਜਾ ਤੂੰ ਅੰਦਰ ਬੈਠ, ਮੈਂ ਪਾਣੀ ਪੂਣੀ ਦਿੰਦੀ ਆ, ਗਰਮੀ ਬਹੁਤ ਹੈ, ਨਾਲੇ ਮੰਮੀ ਨੂੰ ਮਿਲਾਵਾਂਗੇ।
ਠੀਕ ਠੀਕ ਹੈ। ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਮਾਸੀ ਜੀ?
ਹਾਂ, ਠੀਕ ਹੈ ਬਈ।
ਹਾਂ, ਹੁਣ ਠੀਕ ਰਹਿੰਦੇ ਤੁਸੀਂ?
ਹੋਰ ਤੁਸੀਂ ਸੁਣਾਓ? ਹਾਂ, ਠੀਕ ਹੈ ਪੁੱਤ, ਵਧੀਆ।
ਦੀਦੀ ਮੈਨੂੰ ਪਾਣੀ ਪਿਲਾ ਦਿਓ।
ਹਾਂ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਈ। ਮੰਮੀ ਤੁਸੀਂ ਵੀ ਪੀਓਗੇ ਮੰਮੀ?
ਲਿਆ ਪਾਣੀ ਪੁੱਤ, ਹਾਂ। ਹਾਂ, ਮੈਨੂੰ ਵੀ ਲਿਆ ਦਿਓ। ਹਾਂ।
ਠੀਕ।
ਹੋਰ ਕੀ ਤੇਰਾ ਵੀ ਆਈਲੈਟਸ ਕਿਵੇਂ ਹੋਇਆ?
ਹਾਂ ਬੇਬੇ, ਮੇਰਾ ਆਈਲੈਟਸ ਹੋ ਗਿਆ ਕਲੀਅਰ ਤੇ ਸੱਤ ਬੈਂਡ ਆਏ ਮੇਰੇ। ਹੁਣ ਮੈਂ ਬਾਹਰ ਦੀ ਫਾਈਲ ਲਾਉਣੀ ਹੈਗੀ।
ਅੱਛਾ। ਅੱਛਾ।
ਤੁਹਾਨੂੰ ਪਤਾ ਫਾਈਲ ਵੀ ਬਹੁਤ ਖਰਚਾ ਹੋ ਜਾਂਦਾ ਹੈਗਾ।
ਅੱਛਾ, ਫੇਰ ਕੋਈ ਮੁੰਡਾ ਭਾਲਣਾ ਪਊ।
ਹਾਂ, ਨਹੀਂ ਦੇਖਦਾ ਵੀ ਬਈ ਤੁਹਾਨੂੰ ਘਰ ਦੇ ਕੀ ਫੈਸਲਾ ਕਰਨੀ ਹੈ ਵੀ ਕਿਵੇਂ ਮੈਂ ਅੱਜ ਕਰਕੇ
ਹਮ।
ਆ ਲਓ ਪਾਣੀ ਪੀ
ਮੁੰਡਾ ਭਾਲ
ਭੇਜਣਾ ਨਹੀਂ।
ਲਓ।
ਮੁੰਡਾ ਭਾਲ ਕੇ ਲੋਟ ਆਊਗਾ ਪੁੱਤ।
ਉਹ ਦੇਖ ਲੈਣਗੇ ਵੀ ਮੈਂ ਘਰ ਦਾ ਠੀਕ ਲੱਗਦਾ। ਤੁਸੀਂ ਬਣੇ ਦੀਦੀ?
ਮੈਂ ਭਾਂਡੇ ਰੱਖਿਆ।
ਚੰਗਾ ਪੁੱਤ, ਮੈਂ ਗੁਆਂਢੀਆਂ ਦੇ ਜਾਣਾ, ਤੂੰ ਬੈਠ ਚੰਗਾ।
ਕੋਈ ਨਾ ਵੀ ਜਾ ਜਾ ਜਾ।
ਹਾਂ, ਮੈਂ ਜਾਣਾ। ਹੋ।
ਭਾਬੀ।
ਹਾਂ।
ਉਹ ਮੈਨੂੰ ਤਾਂ ਮਿਲੀ ਨਹੀਂ, ਮੈਂ ਤਾਂ ਵਾਲੇ ਸਾਰਾ ਅੱਡਾ ਸਾਣ ਲਿਆ, ਮੈਂ ਤਾਂ ਦੇਖੀ ਆ ਛੇ ਸੱਤ ਦਾ ਬੱਸਾਂ ਟਪਾਤੀਆਂ ਮੈਂ ਬਠਿੰਡੇ ਵਾਲੀਆਂ।
ਕੀ ਪਤਾ ਤੂੰ ਕਿੱਥੇ ਧੱਕੇ ਖਾ ਕੇ ਆਇਆ।
ਧੱਕੇ ਨਹੀਂ ਭਾਲ ਕੇ ਆਇਆ ਸੀ, ਮੈਂ ਤਾਂ ਲੱਭੀ ਨਹੀਂ।
ਉਹ ਤਾਂ ਵਿਚਾਰੀ ਤੁਰ ਕੇ ਆ ਗਈ।
ਕਿੱਥੇ?
ਉਹ ਤਾਂ ਅੰਦਰ ਬੈਠੀ ਆ।
ਅੰਦਰ ਆਈ ਨਹੀਂ।
ਤੂੰ ਤਾਂ ਹੈ ਹੀ ਨਿਕੰਮਾ, ਇੱਕ ਤਾਂ ਤੈਨੂੰ ਕੰਮ ਦਿੱਤਾ ਸੀ।
ਭਾਬੀ, ਮੈਂ ਤਾਂ ਦੇਖੀ ਨਹੀਂ, ਇੰਨਾ ਟਾਈਮ ਤਾਂ ਹੋ ਗਿਆ। ਹੂੰ।
ਤੈਨੂੰ ਮੈਂ ਪਹਿਲੀ ਕਹਿ ਕੇ ਘੱਲਿਆ ਸੀ ਵੀ ਤੂੰ ਪਛਾਣ ਲੇਗਾ।
ਫਿਰ ਮੈਂ ਤਾਂ ਹੀ ਸੀ, ਮੈਂ ਉਹ ਦੇਖ ਲੂੰਗਾ, ਮੈਂ ਤਾਂ ਆਪਦੇ ਹਿਸਾਬ ਨਾਲ ਦੇਖਦਾ ਸੀ ਵੀ ਸੋਹਣੀ ਜਿਹੀ ਹੋਊਗੀ।
ਉਹ ਤਾਂ ਵਿਚਾਰੀ ਤੁਰ ਕੇ ਆ ਗਈ, ਤੇ ਤੂੰ ਮੈਨੂੰ ਨਾਲ ਲੈ ਜਾਂਦਾ ਸੀ, ਮੈਂ ਤੈਨੂੰ ਪੁੱਛਿਆ ਵੀ ਤੂੰ ਪਛਾਣ ਲੇਗਾ ਕਿ ਨਾ।
ਚੱਲ ਦਿਖਾ ਦੂੰ ਕਹੇ ਹੁੰਦੀ ਹੈ, ਦੇਖਾਂ ਮੈਂ, ਦੇਖ ਲਾਂ।
ਚੱਲ ਦਿਖਾ ਦਿੰਨੀ ਆ, ਚੱਲ ਮਿਲਾਵਾਂ।
ਆ ਜਾ।
ਸਤਿ ਸ਼੍ਰੀ ਅਕਾਲ।
ਓਏ ਓਏ ਓਏ, ਏਡੀ ਹੋ ਗਈ ਨਾ, ਜਮੀ ਮਰੀ ਜਾਂਦੀ ਰੱਜ ਦੀ ਹੋਈ ਸੀ।
ਇਹ ਪਛਾਣਿਆ ਤੁਸੀਂ? ਇਹ ਸੁੱਖ ਆਪਣਾ।
ਨਹੀਂ। ਅੱਛਾ ਸੁੱਖ, ਸਤਿ ਸ਼੍ਰੀ ਅਕਾਲ ਜੀ।
ਹੋਰ ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਇਹਦੇ ਤੋਂ ਕਾਫੀ ਹਾਈਟ ਹੁੰਦੀ ਹੈ, ਕੋਈ ਚੇਂਜ ਹੀ ਹੋ ਗਿਆ।
ਕੀ ਕਰਨਾ ਕਿ ਇਹ ਵੀ ਕੁਰੇ ਨਾ ਬੜੀ ਸਮਾਰਟ ਬਣ ਗਈ ਹੈ। ਪਰ ਕੀ ਖਵਾਉਣੀ ਹੈ ਭੈਣ ਨੂੰ?
ਆਈਲੈਟਸ ਕਲੀਅਰ ਕਰ ਲਈ, ਸੱਤ ਬੈਂਡ ਆਇਆ ਮੇਰੀ ਭੈਣ ਦੇ।
ਅੱਛਾ,
ਹਾਂਜੀ, ਤੁਸੀਂ ਕੁਝ
ਹੋਰ ਜੀ, ਚਾਹ ਚਾਹ ਬਣ ਗਈ ਨਾ?
ਚਾਹ ਬਣਾ ਲਈ ਮੈਂ, ਤੁਸੀਂ ਬੈਠੋ ਹੀ ਗੱਲਾਂ ਬਾਤਾਂ ਕਰੋ।
ਠੀਕ। ਹੋਰ ਬੈਂਡ ਕਿੰਨੇ ਆਏ ਤੁਹਾਡੇ?
ਮੇਰੇ ਸੱਤ ਹੈ ਜੀ, ਲਿਸਨਿੰਗ ਸਪੀਕਿੰਗ ਆਲ ਓਵਰ ਸੱਤ ਬੈਂਡ।
ਅੱਛਾ, ਸੱਤ ਹੀ ਆਏ, ਸੱਤ ਹੀ?
ਸੱਤ ਹੀ ਥੋੜੇ ਆ, ਸੱਤ।
ਸੱਤ ਤਾਂ ਮੈਂ ਤਾਂ ਉਹੀ ਆਰਾਮ ਨਾਲ ਲੈ ਜਾਂ ਸੱਤ ਤਾਂ।
ਤੁਹਾਡੇ ਕਿੰਨੇ ਆਏ?
ਮੇਰੇ ਤਾਂ ਮੈਂ ਤਾਂ ਪੇਪਰ ਦੇਤਾ ਬਸ, ਪੇਪਰ ਜਦੋਂ ਦੇਤਾ ਸਾਢੇ ਅੱਠ ਕੀ ਨੌ, ਮੈਂ ਤਾਂ ਨਾ ਟੌਪ ਤੇ ਜਾਉਂ ਜਾਵਾਂ ਪੂਰਾ।
ਤੁਸੀਂ ਕਾਫੀ ਮਿਹਨਤ ਕਰਦੇ ਹੋਵੋਗੇ ਹਨਾ?
ਕਾਫੀ ਮਿਹਨਤ ਕਰ ਦੇਖੋ, ਆ ਕੀ ਲਿਖਿਆ ਹੈ? ਸਪੋਕਨ ਵੀਜ਼ਾ, ਠੀਕ ਹੈ, ਜੀਮੇਲ ਹੈ ਆਪਣੀ, ਸਕਾਈ।
ਅੱਛਾ, ਆਈਲੈਟਸ ਵਾਲੀ ਕਿੱਟ ਤੁਹਾਡੀ ਆ?
ਹਾਂ, ਆਪਣੀ ਹੈ ਕਿਟ, ਇਹ ਮੇਰੀ ਲਾਈਫ ਹੈ, ਲਾਈਫ।
ਹੂੰ।
ਹਾਂ, ਬਾਹਰ ਜਾਣਾ, ਤੁਸੀਂ ਜਾਓਗੇ?
ਤੁਸੀਂ ਫਸਟ ਵਾਰ ਜੇ ਕਲੀਅਰ ਤੁਹਾਡਾ ਹੋਇਆ ਨਹੀਂ ਅਜੇ?
ਕਲੀਅਰ ਮੇਰਾ ਕਲੀਅਰ ਹੋਇਆ ਪਿਆ, ਕਲੀਅਰ ਹੋਇਆ ਪਿਆ ਕਲੀਅਰ। ਤੁਸੀਂ ਐਂ ਦੱਸੋ ਵੀ ਤੁਸੀਂ ਹੋ ਗਿਆ ਤੁਹਾਡਾ ਕੰਮ ਵੀਜ਼ਾ?
ਹਾਂ, ਮੇਰੀ ਫਾਈਲ ਲੱਗਣ ਵਾਲੀ ਹੈ, ਬਾਕੀ ਮੇਰਾ ਓਕੇ ਹੈ ਸਰ।
ਚਲ ਮੈਂ ਮੈਂ ਦੱਸੂ, ਮੇਰੇ ਕੋਲ ਹੈਗਾ ਬੰਦਾ ਵਧੀਆ ਹੈਗਾ ਪੂਰਾ।
ਕਿੰਨਾ ਕੁ ਖਰਚਾ ਆ ਜਾਊਗਾ?
ਖਰਚਾ ਕੀ ਮਾੜਾ ਮੋਟਾ ਹੋਊਗਾ ਖਰਚਾ, ਜਾਂ ਪੰਜਾਹ ਲੱਖ ਆਉਂਦਾ ਦੂਜਾ, ਆਪਾਂ ਨੂੰ ਵੀਹ ਲੱਖ ਨਮਾਜ਼ ਦੇ ਕੇ ਤੀਹ ਲੱਖ ਬਾਅਦ ਚ ਦੇ ਦਿਓ। ਆਪਣੀ ਕੋਈ ਹਾਂ, ਮੇਰੀ ਗੱਲ ਸੁਣੋ, ਪਤਾ ਕੀ ਆ, ਬੈਂਡ ਬੂਡ ਆ, ਬੈਂਡ ਬੂਡ ਵਾਲੀ ਖੇਡ ਛੱਡ ਦੋ ਬਸ।
ਇਹ ਤਾਂ ਫਿਰ ਵਧੀਆ ਗੱਲ ਹੈ ਜੀ।
ਮੈਂ ਤਾਂ ਦਸ ਗਿਆਰਾਂ ਬੈਂਡ ਆਉਂਦੇ ਆ ਸਿੱਧੇ ਸਿੱਧੀ ਆਪਣੀ ਤਾਂ ਸਿੱਧੀ। ਹੂੰ ਤੁਸੀਂ ਵੈਸੇ ਹਾਂ, ਮੇ- ਮੇਰੀ ਗੱਲ ਸੁਣੋ, ਗੱਲ ਸੁਣੋ ਮੇਰੀ।
ਦਸ ਗਿਆਰਾਂ ਬੈਂਡ ਕਿਹੜੇ ਹੁੰਦੇ?
ਤੁਹਾਡੇ ਅੱਠ ਬੈਂਡ ਆਏ ਨਾ?
ਸੱਤ।
ਸੱਤ, ਸੱਤ ਆਏ ਆ, ਸੱਤ ਸੱਤ ਤੇ ਅੱਠ ਕਿੰਨੇ ਹੋ ਗਏ?
ਹੂੰ। ਪੰਦਰਾਂ।
ਪੰਦਰਾਂ। ਇਹ ਤਾਂ ਆਪਾਂ ਕਿਤੇ ਮਰਜੀ ਕਿਹੜੇ ਮਰਜੀ ਦੇ ਚਲਾ ਜਾਵੇ ਚ। ਹੋਰ
ਹੁਣ ਤੇਰੇ ਬੈਂਡ ਮੇਰੇ ਬੈਂਡ ਨੇ ਥੋੜੀ ਨਾ ਵੀ ਪਲੱਸ ਕਰਕੇ ਉਹਨਾਂ ਨੇ ਆਪਾਂ ਨੂੰ ਉੱਤੇ ਜਹਾਜ਼ ਚੜਾ ਦੇਣਾ ਹੈਗਾ।
ਜਹਾਜ਼ ਕੀ, ਮੇਰੀ ਗੱਲ, ਮੈਂ ਤਾਂ ਕਹਿੰਦਾ ਆਪਾਂ ਸਕੀਮ ਲਾਉਂਦੇ ਆ, ਤੂੰ ਮੇਰੇ ਨਾਲ ਊਂ ਵਿਆਹ ਕਰਾ,
ਦੀਦੀ ਕਿੱਧਰ ਵਗ ਗਈ? ਤੁਹਾਡਾ ਦਿਮਾਗ ਠੀਕ ਹੈ?
ਨਾ ਨਾ, ਮੈਂ ਬਾਹਰ ਜਾਣਾ, ਮੇਰਾ ਸੁਪਨਾ ਬਹੁਤ ਵਧੀਆ। ਪਤਾ ਕੀ ਹੈ, ਮੈਂ ਤੁਹਾਨੂੰ ਦੇਖ ਲਿਆ ਵੀ ਤੁਸੀਂ ਵੀ ਪਰਫੈਕਟ ਹੋ ਬਾਹਰ ਦੇ, ਤੁਹਾਡੀ ਮੰਨ ਲਓ ਨਾ ਨੌਲੇਜ ਤੋਂ ਮੈਨੂੰ ਪਤਾ ਲੱਗਿਆ ਵੀ ਬਾਹਰ ਜਾਣ ਯੋਗ ਹੈਗੇ ਹੋ ਤੁਸੀਂ, ਠੀਕ ਹੈ। ਹਾਂਜੀ, ਪਰ ਜੇ ਪਰ ਚਾਹ ਨਹੀਂ ਲੈ ਗਈ ਭਰਜਾਈ?
ਰੱਖ ਕੇ ਆਈਆਂ।
ਅੱਛਾ ਹੀ ਹੈ।
ਦੀਦੀ, ਇੱਧਰ ਆ ਜਾਓ,
ਅੱਛਾ,
ਕੀ ਗੱਲਾਂ ਕਰਦੇ ਸੀ?
ਮੈਂ ਗੱਲ ਪੁੱਛਣੀ ਤੁਹਾਨੂੰ ਤੁਹਾਨੂੰ ਟੈਨਸ਼ਨ ਹੀ ਹੋ ਗਈ।
ਗੱਲਾਂ ਨੂੰ ਮੈਂ ਤਾਂ ਹੀ ਭਰਜਾਈ, ਤੈਨੂੰ ਪਤਾ ਹੀ ਹੈ, ਆਪਣੇ ਤਾਂ ਬੈਂਡ ਸਿੱਧੇ ਹੁੰਦੇ ਆ, ਸਿੱਧੇ।
ਇਹ ਕਹਿੰਦੇ ਵੀ ਮੇਰਾ ਅੱਠ ਵਜੇ ਆਉਣੀ ਵੀ ਤੂੰ ਸੱਤ ਸੁੱਤਰ ਦੀ ਕੋਈ ਗੱਲ ਹੀ ਨਹੀਂ ਹੈਗੀ।
ਨੀ ਬੈਂਡ ਕਿਹੜੇ ਆਉਣੇ ਆ? ਆ ਜਿਹੜਾ ਝੋਲਾ ਜਿਹਾ ਪਿਆ ਪਿੱਛੇ ਦੇਖੀ ਜਾਨੀ ਆ ਤੂੰ ਆਈਲੈਟਸ ਵਾਲਾ, ਆ ਤਾਂ ਸਾਡੇ ਚਾਰ ਪੰਜ ਪਏ ਨੇ।
ਹਾਂ, ਦੇਖੀ ਦੇਖੀ।
ਚਾਰ ਪੰਜ ਫੇਰ ਹੀ ਪਏ ਨੇ। ਜੇ ਮੈਂ ਮੰਨ ਲਓ ਟੌਪ ਤੇ ਹੋਣਾ ਪੂਰੇ ਪੰਜ ਵਾਰੀ ਕਰਦੀ ਮੈਂ ਆਈਲੈਟਸ, ਪੰਜ ਵਾਰੀ। ਬੰਦੇ ਇੱਕ ਵਾਰੀ ਕਰਦੇ, ਆਪਾਂ ਪੰਜ ਵਾਰੀ ਕਰਦੀ ਪੰਜ।
ਟੌਪ ਤੇ ਨੇ,
ਪਤਾ ਕੀ ਹੈ, ਪਹਿਲੀ ਵਾਰੀ ਆਏ ਮੇਰੇ ਦੋ ਬੈਂਡ, ਠੀਕ ਹੈ, ਦੂਜੀ ਵਾਰੀ ਆਏ ਤਿੰਨ, ਤੀਜੀ ਵਾਰ ਡੇਢ ਹੀ ਰਹਿ ਗਿਆ, ਚੌਥੀ ਵਾਰ ਕਹਿੰਦੇ ਬਈ ਪੇਪਰ ਹੀ ਨਹੀਂ ਹੋਇਆ ਤੇਰਾ, ਤਾਂ ਗਲਤ ਹੈ।
ਟੌਪ ਤੇ ਨੇ ਰਾਣੀ।
ਪੰਜਵੀਂ ਵਾਰ ਦੇ ਕੇ ਆਇਆ, ਪੰਜਵੀਂ ਵਾਰ ਪੰਜਵੀਂ ਵਾਰ ਕਹਿੰਦੇ ਵੀ ਤੂੰ ਤਾਂ ਪੇਪਰ ਹੀ ਪੁੱਠਾ ਕਰਤਾ, ਕਹਿੰਦੇ ਟਿੱਕ ਹੋਰ ਚਲਾਉਣੀ ਸੀ, ਸਾਰੀਆਂ ਦੀ ਟਿੱਕ ਲਾ ਆਇਆ ਮੈਂ।
ਉਹ ਸਾਰੇ ਜੋੜ ਕੇ ਅੱਠ ਕਹਿੰਦਾ ਹੋਊਗਾ।
ਹਾਂ ਸਾਰਾ ਹਾਂ ਠੀਕ ਹੈ ਤਾਂ।
ਮੈਂ ਪਹਿਲੀ ਵਾਰ ਜੀ ਸੱਤ ਹੋਏ ਆ।
ਇਹਨੇ ਕਿਹੜੇ ਲੈਣੇ ਨੇ ਬੈਂਡ? ਨਾ ਇਹਨੂੰ ਕੁਛ ਆਉਂਦਾ ਹੈ ਨਾ ਜਾਂਦਾ ਹੈ। ਇਹ ਤਾਂ ਸਭ ਕਾ ਸਾਡੇ ਪੈਸੇ ਖਰਾਬ ਕਰਾਤੇ ਚਾਰ ਪੰਜ ਕਿੱਲੋ।
ਕਿਉਂ ਪਰ ਭਰਜਾਈ ਕਿਉਂ ਬੇਇੱਜ਼ਤੀ ਕਰਦੀ?
ਬੇਇੱਜ਼ਤੀ ਨੂੰ ਕਿਹੜਾ ਤੇਰੇ ਅੱਗੇ ਝੰਡੇ ਝੂਲਦੇ ਆ?
ਭਰਜਾਈ ਮੇਰੀ ਗੱਲ ਸੁਣ, ਮੇਰੀਆਂ ਗੱਲਾਂ ਕਰੋ ਬੰਦ, ਤੁਸੀਂ ਆਪਦੀਆਂ ਗੱਲਾਂ ਕਰੋ, ਠੀਕ ਹੈ, ਘਰ ਪਰਿਵਾਰ ਦੀ। ਮੈਂ ਜਾਣਾ, ਮੈਂ ਤਾਂ ਕੰਮ ਮੇਰਾ ਕੰਮ।
ਹੋਰ ਤੂੰ ਦੱਸ ਰਾਣੀ, ਇਹਦੀਆਂ ਗੱਲਾਂ 'ਚ ਨਾ ਆ ਜੀ, ਇਹਨੇ ਤਾਂ ਆਹ ਇੱਲ ਤੋਂ ਘੁੱਗੜ ਤਾਂ ਇਹਨੂੰ ਆਉਂਦਾ ਨਹੀਂ।
ਨਹੀਂ, ਮੈਂ ਸੋਚਦੀ ਸੀ ਦੀਦੀ ਵੀ ਇੰਨੇ ਵਾਰ ਇਹਨਾਂ ਨੇ ਟਰਾਈ ਕੀਤਾ ਨਾ, ਤੁਹਾਡੇ ਪੈਸੇ ਬਹੁਤ ਵੇਸਟ ਹੋ ਗਏ ਹੋਣੇ ਹਨਾ।
ਪੈਸੇ ਤਾਂ ਚੱਲ ਹੁਣ ਰਾਣੀ ਲੱਗ ਗਏ ਜਿਹੜੇ ਲੱਗਣੇ ਸੀ, ਇਹਨੇ ਕਿੱਥੇ ਕਰਨਾ ਕੁਛ।
ਵੀ ਚਲ ਮੇਰਾ ਤਾਂ ਮੈਂ ਕਿਹਾ ਕਲੀਅਰ ਹੋ ਗਿਆ ਜੀ, ਮੈਂ ਪੜ੍ਹਾ ਸਕਦੀ, ਇਹ ਪੜ੍ਹ ਸਕਦੇ ਤਾਂ ਹੋ ਸਕਦਾ ਵਧੀਆ ਬੈਂਡ ਆ ਜਾਣ ਇਹਨਾਂ ਦੇ।
ਚੱਲ ਜੇ ਤੂੰ ਕਹਿਨੀ ਇੱਕ ਵਾਰੀ ਅਸੀਂ ਹੋਰ ਟਰਾਈ ਕਰ ਲਾਂਗੇ ਪੈਸੇ ਲਾ ਕੇ, ਤੂੰ ਪੜ੍ਹਾ ਕੇ ਦੇਖ ਲੈ।
ਤੇ ਇੱਕ ਵਾਰ ਤੁਸੀਂ ਸੁੱਖ ਨਾਲ ਗੱਲ ਕਰ ਲੈਣਾ ਵੀ ਤੁਹਾਨੂੰ ਰਾਣੀ ਪੜ੍ਹਾ ਦਿਆ ਕਰੂਗੀ, ਵੀ ਜੇ ਤੁਸੀਂ ਪੜ੍ਹ ਲਓਗੇ ਤਾਂ ਹੋ ਸਕਦਾ ਵੀ ਵਧੀਆ ਬੈਂਡ ਆ ਜਾਣ।
ਉਹ ਤਾਂ ਭੱਜਿਆ ਫਿਰੂ ਵੀ ਮੈਨੂੰ ਰਾਣੀ ਪੜਾਊਗੀ,
ਫਿਰ ਠੀਕ ਹੈ।
ਉਹਦੇ ਨਾਲ ਗੱਲ ਕਰਨ ਦੀ ਲੋੜ ਹੀ ਨਹੀਂ।
ਇਹ ਵੀ ਹੋ ਸਕਦਾ ਕਿ ਫਿਰ ਦੂਸਰੇ ਬੰਦੇ ਤੋਂ ਬੰਦਾ ਪ੍ਰਭਾਵਿਤ ਵੀ ਹੋ ਜਾਂਦਾ।
ਉਹ ਤਾਂ ਭੱਜਿਆ ਫਿਰੂ। ਮੈਂ ਆਪੇ ਕਹਿ ਦੂੰਗੀ ਇਹਦੇ ਵੀਰੇ ਨੂੰ ਪੈਸੇ ਲਾ ਦੂਗਾ ਤੇ ਤੂੰ ਕਰਾ ਦੀ ਚੱਲ ਤਿਆਰੀ ਇੱਕ ਵਾਰੀ।
ਤੇ ਜੀਜੂ ਕਿੱਧਰ ਵੀ ਦਿੰਦੀ ਨਹੀਂ?
ਉਹ ਬਾਹਰ ਗਏ ਹੋਏ ਨੇ ਕੰਮ ਥੋੜਾ ਜਿਹਾ। ਚੱਲ ਤੂੰ ਬੈਠ ਰਾਣੀ, ਮੈਂ ਆਉਣੀ ਆ, ਮੈਂ ਤਾਂ ਕੱਲੀ ਜਣੀ ਕਰਕੇ ਕੰਮ ਨਹੀਂ ਸੰਭਲਦਾ।
ਕੋਈ ਨਾ ਦੀਦੀ, ਹੌਲੀ ਹੌਲੀ ਕਰ ਲਿਆ ਕਰ ਕੰਮ।
ਹੋਰ ਮੈਂ ਆਉਣੀ ਆ, ਤੂੰ ਬੈਠ।
ਹੋਰ ਤਾਂ ਕੁਛ ਹੁੰਦਾ ਨਹੀਂ ਯਾਰ, ਇਸੇ ਨੂੰ ਨਾ ਪੱਟ ਲਈਏ ਆਪਾਂ ਨੇ ਘਰੇ ਦੀ ਘਰੇ, ਤੇ ਨਾਲੇ ਆਪਣਾ ਬਾਹਰ ਦਾ ਕੰਮ ਬਣ ਜਾਊਗਾ। ਠੀਕ ਹੈ।
ਇੱਥੇ ਖੜਾ ਕੀ ਬੜਬੜਾਈ ਜਾਂਦਾ?
ਭਾਬੀ, ਮੇਰੇ ਕੋਲ ਨਾ ਇੱਕ ਸਕੀਮ ਆਈ ਆ, ਸੁਣੇਗੀ ਗੱਲ ਮੇਰੀ?
ਦੱਸ।
ਜਿਹੜੀ ਤੇਰੀ ਭੈਣ ਆ, ਨਹੀਂ ਤਾਂ ਮੇਰਾ ਬਾਹਰ ਦਾ ਸੁਪਨਾ ਪੂਰਾ ਹੋ ਜਾਊਗਾ, ਠੀਕ ਆ? ਉਹਦਾ ਮੇਰੇ ਨਾਲ ਵਿਆਹ ਹੀ ਕਰ ਦੇ।
ਵਿਆਹ ਦੇ ਸੁਪਨੇ ਲੈਣੇ ਛੱਡ ਦੇ। ਮੈਂ ਤੈਨੂੰ ਦੱਸਾਂ ਗੱਲ, ਵਿਆਹ ਨਹੀਂ ਤੇਰਾ ਮੈਂ ਉਹਦੇ ਨਾਲ ਕਰਾਉਂਦੀ ਹੈਗੀ, ਕੁੜੀ ਤਾਂ ਨਹੀਂ ਡੋਬਣੀ ਮੈਨੇ ਸਾਡੀ। ਤੇ ਗੱਲ ਸੁਣ ਮੇਰੀ ਇੱਕ, ਤੇ ਉਹ ਕਹਿੰਦੀ ਸੀ ਵੀ ਮੈਂ ਤੈਨੂੰ ਪੜ੍ਹਾ ਦਿਆ ਕਰੂੰਗੀ, ਤੇਰੇ ਤਾਂ ਭਾਗ ਖੁੱਲ ਗਏ।
ਹਾਂ, ਹਾਏ ਹਾਏ,
ਹਾਂ, ਤੂੰ ਤੈਨੂੰ ਚੱਲ ਮੈਂ ਤੇਰੇ ਵੀਰੇ ਨਾਲ ਕਰਕੇ ਗੱਲ ਨਾ, ਇੱਕ ਵਾਰੀ ਹੋਰ ਪੈਸੇ ਲਾ ਦਾਂਗੇ ਆਪਾਂ। ਹੁਣ ਪੜ੍ਹਾਈ ਤੇ ਧਿਆਨ ਦੇਈਂ।
ਬਣ ਗਈ ਗੱਲ ਹੁਣ ਤਾਂ। ਤਾਂ ਰਿਸਪੌਂਸ ਵਧੀਆ ਮਿਲ ਗਿਆ। ਉਹ ਪੜ੍ਹਨ ਦੇ ਬਹਾਨੇ ਨਾਲੇ ਉਹਨੂੰ ਪੱਟ ਲਾਂਗੇ ਆਪਾਂ, ਤੇ ਭਾਬੀ ਦੀ ਮਿੰਨਤਾਂ ਕਰਨ ਦੀ ਕੀ ਲੋੜ ਆ, ਆਪੀ ਸਿੱਧੀ ਗੱਲ ਕਰ ਲਾਂਗੇ। ਕਿਉਂ ਰੇ ਟੱਕਰਾਂ ਮਾਰੀਆਂ ਨੇ? ਤੇ ਭਾਬੀ ਤਾਂ ਮੈਨੂੰ ਵੈਸੇ ਨਹੀਂ ਪਸੰਦ ਕਰਦੀ, ਕਿੱਥੇ ਮੇਰਾ ਰਿਸ਼ਤਾ ਹੋਣ ਦੇ ਦੂਗੀ। ਇਹ ਤਾਂ ਬਣ ਗਈ ਗੱਲ, ਆਪ ਹੀ ਕਰਦੇ ਆ ਸੈਟਿੰਗ। ਰੱਬ ਦੀ ਵਾਹ ਓਏ ਰੱਬਾ। ਹਾਣ ਦੀਏ ਕਰਕੇ ਫਲਾਈ ਆਵਾਂ, ਰਾਮ ਹਾਣ ਦੀਏ ਕਰਕੇ ਫਲਾਈ ਆਵਾਂ, ਰਾਮ ਹਾਣ ਦੀਏ।
ਕੀ ਹੋਇਆ ਪਿਆ ਕਾਦੀ ਖੁਸ਼ੀ ਚੜੀ ਪਿਆ ਤੈਨੂੰ? ਉਹ ਤੈਨੂੰ ਵੀਹ ਫੋਨ ਕਰ ਲਏ, ਤੂੰ ਗੱਲ ਕਿਉਂ ਨਹੀਂ ਸੁਣਦਾ ਹੁੰਦਾ ਉਹ ਮੇਰੀ?
ਹੋ ਹਾਂ ਵੀ ਕੀ ਹੋ ਗਿਆ?
ਮੈਂ ਤਾਂ ਇੰਨੀ ਵਧੀਆ ਚੀਜ਼ ਪੁੱਛ ਕੇ ਆਇਆ ਬਠਿੰਡੇ ਇੱਕ ਡੌਂਕੀ ਵਾਲੇ ਬਾਰੇ।
ਅੱਛਾ, ਖੜ ਜਾ ਖੜ ਜਾ ਖੜ ਜਾ, ਆ ਬੰਦ ਕਰ ਲੈ। ਬੜਾ ਨਹੀਂ ਯਾਰ ਆਈ ਜਾਂਦਾ ਸੀ ਭਰਾ, ਬਾਹਰ ਹੀ ਫਿਰਦਾ ਸੀ ਮੈਂ ਤਾਂ, ਕੈਨੇਡਾ ਪਹੁੰਚ ਗਿਆ ਸੀ ਮੈਂ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਡੌਂਕੀ ਵਾਲੇ ਦਾ ਪਤਾ ਲੱਗਿਆ, ਡੌਂਕੀ ਲਵਾਉਂਦਾ ਉਹ ਚਾਲੀ ਲੱਖ ਰੁਪਇਆ ਮੰਗਦਾ।
ਹਾਂ, ਉਹ ਡੌ ਡੌਂਕੀ ਨੂੰ ਮਾਰ ਗੋਲੀ ਯਾਰ ਤੂੰ।
ਕਿਉਂ ਜਾਣਾ ਨਹੀਂ ਤੇ ਬਾਰੇ?
ਮੈਂ ਤਾਂ ਜਾਊਂਗਾ, ਬਸ ਗਿਆ ਗਿਆ ਬਸ, ਤੂੰ ਦੇਖਦਾ ਜਾਈਂ।
ਫੇਰ ਕਾਹਦੇ ਨਾਲ ਕਾਹਦੇ ਨਾਲ ਗਿਆ ਫਿਰ? ਕੀ ਕਰ ਲਿਆ ਯਾਰ?
ਚੜ ਗਿਆ, ਬਸ ਚੜ ਗਿਆ।
ਯਾਰ ਆਪਾਂ ਸਾਰਾ ਕੁਝ ਇਕੱਠੇ ਕਰਦੇ ਆਂ, ਬੈਂਡ ਤੇਰੇ ਨਹੀਂ ਆਉਂਦੇ, ਬੈਂਡ ਮੇਰੇ ਨਹੀਂ ਆਉਂਦੇ, ਤੂੰ ਕਾਹਦੇ ਨਾਲ ਚੜ ਗਿਆ?
ਮੈਂ ਮੈਂ ਤਾਂ ਚੜ ਗਿਆ ਬਸ। ਤੂੰ ਤੈਨੂੰ ਉੱਧਰ ਜਾ ਕੇ ਫੋਨ ਲਾਉਂਗਾ ਮੈਂ, ਤੈਨੂੰ ਵੀਡੀਓ ਕਾਲ ਲਾਉਂਗਾ।
ਤੂੰ ਤਾਂ ਕੀ ਕਰਤਾ ਮੈਨੂੰ ਵੀ ਦੱਸ, ਕਿਹਨੇ ਕਰਾਤਾ?
ਬਸ ਫੇਰ ਮਿਲਦੇ ਆ, ਠੀਕ ਆ? ਕਰਤਾ ਤੇ ਕੀ ਕਰਤਾ,
ਚਾਲ ਚਾਲ ਐਨਕਾਂ ਉਨਕਾਂ ਲਾਈਆਂ ਫਿਰ ਤਾਂ ਹੈ। ਚੱਲ ਕੋਈ ਨੀ, ਚੰਗਾ
ਬਸ ਹੋਰ ਕੋਈ ਨਾ ਕਰਾਂਗੇ, ਪਾਰਟੀ ਕਰਾਂਗੇ ਤੈਨੂੰ ਫਿਰ।
ਠੀਕ ਹੈ ਠੀਕ ਹੈ, ਕੋਈ ਨੀ, ਚੱਲ ਫਿਰ ਮੈਂ ਤਾਂ ਦੇਖਦਾ।
ਠੀਕ ਆ, ਚੰਗਾ, ਚੱਲ ਠੀਕ ਆ, ਚੰਗਾ ਬੱਗੀ।
ਚੱਲ ਕੋਈ ਚੰਗਾ ਚੰਗਾ, ਕੋਈ ਨੀ, ਜਾ। ਕੀ ਹੋਇਆ ਹੈਗਾ? ਉਹ ਸੁੱਖ ਮੈਨੂੰ ਵੀ ਦੱਸ ਜਾ, ਇਹ ਜਿਹਾ ਕੀ ਹੋ ਗਿਆ?
ਉਹ ਖੜ ਜਾ ਖੜ ਜਾ ਖੜ ਜਾ, ਇੱਕ ਗੱਲ ਤਾਂ ਭੁੱਲ ਹੀ ਗਿਆ ਸੀ ਮੈਂ ਤਾਂ।
ਹਾਂ
ਖੜ ਜਾ ਖੜ ਜਾ ਖੜ ਜਾ ਖੜ ਜਾ, ਇਹਨੂੰ ਪਾ ਦੂੰ।
ਹਾਂ,
ਮੇਰੀ ਹੈ ਨਾ ਭਾਬੀ ਦੀ ਭੈਣ ਆਈ ਆ, ਜਿਹੜੀ ਉਹਦੇ ਮੈਂ ਲੈ ਕੇ ਆਇਆ ਸੀ।
ਫੇਰ ਹਾਂ, ਜਿਹੜੀ ਨੂੰ ਤੂੰ ਅੱਡੇ ਤੋਂ ਲਿਆਉਣਾ ਸੀ।
ਹਾਂ, ਉਹਦਾ ਨਾ ਆਈਲੈਟਸ ਕਰਿਆ ਹੋਇਆ, ਸੱਤ ਬੈਂਡ ਆਏ ਹੋਏ ਉਹਦੇ।
ਅੱਛਾ, ਹੁਣ ਪਤਾ ਲੱਗਿਆ ਤੇਰੀਆਂ ਸਕੀਮਾਂ ਦਾ।
ਹਾਂ, ਉਹ ਉਹ ਤਾਂ ਕਰਕੇ, ਹਾਂ ਹਾਂ, ਤੂੰ ਬਸ ਸਮਝ ਗਿਆ।
ਹਾਂ
ਤੇ ਮੇਰੀ ਗੱਲ ਸੁਣ, ਜੇ ਤੂੰ ਵੀ ਮੇਰੇ ਨਾਲ ਆਈਲੈਟਸ ਕਰਨੀ ਆ ਤਾਂ ਆ ਜਾ ਕਰ, ਮੈਂ ਗੱਲ ਕਰ ਲੂੰਗਾ, ਠੀਕ ਹੈ, ਭਾਬੀ ਨਾਲ।
ਹਾਂ
ਤੇ ਮੇ- ਉਹ ਭਾਬੀ ਦੀ ਭੈਣ ਕਲਾ ਹਾਂ ਹਾਂ ਕਲਾਸਾਂ ਲਾਉਂਦੀ ਆ ਉਹ ਆਈਲੈਟਸ ਦੀਆਂ।
ਤੂੰ ਆਈਲੈਟਸ ਕਰਾਉਂਦੀ ਆ? ਅੱਛਾ, ਹੁਣ ਤੂੰ ਉਹਦੇ ਨਾਲ ਕਲਾਸਾਂ ਲਾਉਣ ਲੱਗਣਾ।
ਹਾਂ, ਅੱਜ ਕਲਾਸ ਲਾਉਂਗਾ ਮੈਂ ਪਹਿਲੇ ਦਿਨ। ਆ ਜੀ।
ਅੱਛਾ, ਹੁਣ ਮੈਂ ਮੈਂ ਵੀ ਮੇਰਾ ਵੀ ਵਿੱਚ ਹੀ ਕਰ।
ਮੇਰੀ ਮੇਰੀ ਗੱਲ ਸੁਣ, ਮੈਂ ਕਹੂੰ ਮੇਰਾ ਦੋਸਤ ਆ, ਚੱਲ ਆ ਜਾ।
ਹਾਂ, ਤੂੰ ਮੇਰਾ ਵੀ ਵਿੱਚ ਹੀ ਕਰਾ, ਆਪਾਂ ਇਕੱਠੇ ਫੇਲ ਹੁੰਦੇ ਰਹੇ ਹਾਂ, ਪਾਸ ਵੀ ਇਕੱਠੇ ਹੋ ਜਾਈਏ।
ਚੱਲ ਫਿਰ, ਚੱਲ ਚੱਲ, ਹਾਂ ਹਾਂ, ਚੱਲ।
ਚੱਲ ਕੋਈ ਨਹੀਂ, ਚੱਲ ਅੱਜ ਮੈਂ ਕਿੰਨੇ ਵਜੇ ਆਵਾਂ?
ਤੂੰ ਮੇਰੀ ਗੱਲ ਸੁਣ, ਕਿੰਨੇ ਵਜੇ ਗਏ, ਟਾਈਮ ਕਿੰਨਾ ਹੋ ਗਿਆ?
ਹਾਂ,
ਹੁਣ ਹੋ ਗਏ ਸਾਢੇ ਅੱਠ ਹੋ ਗਏ।
ਹਾਂ,
ਤੂੰ ਸਹੀ ਅੱਧੇ ਘੰਟੇ ਤੱਕ ਆ ਜਾ। ਬਸ ਮੈਂ ਆਪੇ ਹੀ ਸਾਂਭ ਲੂੰ ਗੱਲ, ਤੂੰ ਕਿਹੜਾ ਆ ਜੀ ਕਿਹੜਾ।
ਨੌ ਵਜੇ ਚੱਲ ਮੈਂ ਆ ਜੂ ਆ ਜੂ ਮੈਂ ਤਾਂ ਕੋਈ ਚੱਕਰ ਹੀ ਨਹੀਂ।
ਮੈਂ ਕਹਦੂੰ ਮੇਰਾ ਦੋਸਤ ਹੈ ਇਹ।
ਠੀਕ ਆ,
ਤੂੰ ਕਹਦੀ ਮੇਰੀ ਗੱਲ ਪੰਪ ਜੇ ਮਾਰੀ ਚੱਲੀ ਮਾੜੀ ਜੇ, ਉਹ ਐ ਨਾ ਪਤਾ ਲੱਗਣ ਦੀ ਮੈਨੂੰ ਲਾਇਕ ਇਹ ਪਤਾ ਪੰਪ ਮਾਰੀ।
ਹਾਂ ਹਾਂ ਠੀਕ।
ਤੂੰ ਕਦੇ ਤੂੰ ਕਦੇ ਆਪਣੇ ਤਾਂ ਐਂ ਖੱਬਾ ਹੱਥ ਨਾਲ ਹੀ ਐਂ ਕੰਮ ਕਰ ਦਿੰਦੇ।
ਬਹੁਤ ਆਪਾਂ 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 ਕਦੇ ਗੱਲ ਡਿੱਗਣ ਦਿੱਤੀ ਆ?
ਬਸ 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 ਫਿਰ ਬਣ ਗਈ।
ਆਪਾਂ ਤੈਨੂੰ ਪਤਾ ਆ ਤੈਨੂੰ। ਠੀਕ, ਕੋਈ ਚੱਕਰ ਨਹੀਂ।
ਚੰਗਾ ਫਿਰ ਆ ਜੀ, ਅੱਧੇ ਘੰਟੇ ਤੱਕ ਮਿਲਦੇ ਆ।
ਓਕੇ ਬਾਈ। ਹਾਂ ਹਾਂ, ਮੈਂ ਉਹਨਾਂ ਕਿਤਾਬਾਂ ਚੱਕ ਕੇ ਆਉਂਦੀ।
ਆਓ ਬਾ ਮੇਰੀ ਹਾਂ ਜਾ ਜਾ ਕਿਤਾਬਾਂ ਚੱਕ ਲਈ ਤੇ ਪੈਨ ਪੁੰਨ ਚੱਕ ਲਈ, ਕਈ ਵਾਰੀ ਭੁੱਲ ਫਿਰ ਮੈਥੋਂ ਮੰਗਦਾ ਰਹਿਣਾ ਤੂੰ।
ਠੀਕ ਠੀਕ ਆ, ਹਾਂ ਚੰਗਾ।
ਚੰਗਾ।
ਲੈ ਵੀ ਹੁਣ ਪਤਾ ਲੱਗਿਆ ਇਹ ਕਿਹੜੀਆਂ ਸਕੀਮਾਂ 'ਚ ਫਿਰਦਾ। ਕੋਈ ਨਹੀਂ ਪੁੱਤਰਾ, ਤੇ ਮੇਰੀ ਸਹੇਲੀ ਖਰਾਬ ਕੀਤੀ ਸੀ ਨਾ ਪਿਛਲੀ ਵਾਰੀ, ਮੈਂ ਵੀ ਦੇਖਦਾ ਤੇਰਾ ਕੰਮ ਕਿਵੇਂ ਬਣਦਾ। ਆਈਲੈਟਸ ਵਾਲਾ ਦਾ ਮੈਨੂੰ ਪਤਾ ਹੀ ਆ, ਤੂੰ ਕਿਹੜਾ ਕੱਢੇਗਾ ਆਈਲੈਟਸਾਂ। ਓ ਸੁੱਖਿਆ, ਉਹ ਇੱਧਰ ਰਹਿ ਗਿਆ, ਕਿੱਧਰ ਰਹਿਣਾ ਓਏ?
ਉਹ ਤੈਨੂੰ ਬੋਲਣ ਦੀ ਸੈਂਸ ਨਹੀਂ ਹੈਗੀ ਮਾੜੀ ਮੋਟੀ ਯਾਰ, ਅਨਪੜ੍ਹ ਲੋਕ।
ਕਿਉਂ, ਕੀ ਹੋ ਗਿਆ? ਮੈਂ ਬੋਲਦਾ
ਬੋਲਦਾ ਕਿ ਤੂੰ ਮਾੜਾ ਮੋਟਾ ਦੇਖ ਕੇ ਬੋਲ, ਪ- ਪਿਆਰ ਨਾਲ ਬੋਲ। ਤੂੰ ਤਾਂ ਐ ਲੱਗਾ ਪਿਆ ਚੁੱਕ ਓਏ ਚੁੱਕ ਓਏ ਚੁੱਕ।
ਉਹ ਹੁਣ ਆਪਣਾ ਹੀ ਚੱਲਦਾ।
ਤੂੰ ਮੇਰੀ ਗੱਲ ਸੁਣ, ਤੈਨੂੰ ਪਤਾ ਨਹੀਂ ਆਪਣੇ ਘਰੇ ਕੌਣ ਆਇਆ ਹੋਇਆ?
ਅੱਛਾ ਠੀਕ ਆ, ਭਾਬੀ ਦੀ ਭੈਣ ਆਈ ਹੋਈ ਆ। ਠੀਕ ਆ, ਚੱਲ ਉਹ ਕਲਾਸ ਕਿੱਥੇ ਲਾਊ?
ਹਾਂ ਆ ਜਾ ਆ ਜਾ, ਕਲਾਸ ਆ ਜਾ, ਪੁੱਛਦੇ ਆ ਕਮਰੇ 'ਚ ਚਲੋ।
ਆ ਜਾ।
ਹਾਂ ਹਾਂ ਮੇਰਾ ਦੋਸਤ ਹੈ ਇਹ। ਹਾਂ
Hi, how are you? How are you?
ਬਠਿੰਡਾ ਜੀ।
ਮੇਰਾ ਤਾਂ ਮਾਂ
What's your name?
ਚਾਹ ਚਾਹ ਨਹੀਂ ਪੀਣੀ ਕਹਿੰਦਾ ਜੀ, ਪੀਣੀ ਨਹੀਂ ਚਾਹ ਨਹੀਂ ਪੀਣੀ।
ਕਿੱਥੋਂ ਬਿਲੋਂਗ ਕਰਦੇ ਹੋ?
ਹਾਕਮ ਸਿੰਘ।
ਡੈਡੀ ਦਾ ਨਾਂ ਹਾਕਮ ਸਿੰਘ ਕਹਿੰਦਾ।
ਮੈਂ ਦੱਸੋ ਮੇਰੇ ਕੋਲ ਕਿਵੇਂ ਆਏ?
ਤੁਰ ਕੇ ਤੁਰ ਕੇ ਆਏ ਜੀ, ਤੁਰ ਕੇ ਕਹਿੰਦਾ।
ਅਰੇ ਇਹਦੇ ਇਹ ਪੜ੍ਹਨਾ ਹੈ, ਉਹ ਆਈਲੈਟਸ ਤੁਸੀਂ ਸਾਨੂੰ ਕਰਾਓਗੇ ਨਾ ਜੀ, ਤਾਂ ਉਹਦੀ ਤਿਆਰੀ ਮੈਨੂੰ ਤਾਂ ਆਉਂਦੀ ਆ, ਚੱਲ ਇਹਨੂੰ ਵੀ ਸਿਖਾ ਦਾਂਗੇ ਜੀ ਇਹ 'ਚ ਆਪਾਂ।
ਮੈਂ ਨਾ ਤੁਹਾਡੀਆਂ ਕਲਾਸਾਂ ਬਾਹਰ ਲਗਾਉਂਗੀ, ਇੱਥੇ ਗਰਮੀ ਬਹੁਤ ਹੈ।
ਫਿਰ ਤੁਸੀਂ ਐਂ ਕਰੋ, ਸਾਡੇ ਚੱਲੋ ਜੀ,
ਹਾਂ ਮੈਂ ਤਾਂ ਆਇਆ।
ਏਸੀ ਨਹੀਂ ਇੱਥੇ।
ਸਾਡੇ ਏਸੀ ਲੱਗਿਆ ਹੋਇਆ ਜੀ, ਉੱਥੇ ਬਹਿ ਕੇ।
ਓਏ ਹਾਂ, ਪਹਿਲਾਂ ਨਹੀਂ ਦੱਸਿਆ ਤੂੰ।
ਹੋਰ
ਹਾਂ
ਚਲੋ
ਤੁਸੀਂ ਇੱਥੇ ਗਰਮੀ ਨਾ ਲਓ,
ਹਾਂ,
ਆ ਤੈਨੂੰ ਕਹਿ ਕੇ ਬਾਈ
ਇਹਨਾਂ ਤਾਂ ਬਾਹਲੀ ਗਰਮੀ ਆ, ਤੁਸੀਂ ਸਾਡੇ ਚੱਲੋ ਜੀ।
ਤੁਸੀਂ ਆਈਲੈਟਸ ਇਹਨਾਂ ਦੇ ਨਾਲ ਹੀ ਕੀਤਾ ਸੀ?
ਹਾਂਜੀ ਹਾਂਜੀ।
ਤੁਹਾਡੇ ਕਿੰਨੇ ਬੈਂਡ ਸੀ?
ਮੈਂ ਜੀ ਮਜਬੂਰੀ ਜੀ ਹੋ ਗਈ ਸੀ, ਮੈਂ ਤੋਂ ਪੜਿਆ ਨਹੀਂ ਗਿਆ ਉਦੋਂ, ਮੈਂ ਥੋੜੇ ਹੀ ਬੈਂਡ ਘਟੇ ਸੀ, ਮਤਲਬ ਥੋੜੇ ਹੀ। ਮੈਨੂੰ ਆਇਆ ਵੀ ਚਲੋ ਹੁਣ ਤਿਆਰੀ ਕਰਕੇ ਮੈਂ ਲੈ ਜੂ। ਮੈਂ ਤਾਂ ਬਹੁਤ ਈਜੀ ਆਈ ਤੁਸੀਂ।
ਸਟੱਡੀ 'ਚ ਕਾਫੀ ਇੰਟੈਲੀਜੈਂਟ ਹੋਵੋਗੇ।
ਮੈਂ ਕਹਿੰਦੀ ਵੀ ਵੀ ਮੰਨ ਲਓ ਕੁੜੀ ਕੜੀ ਤੇ ਨਹੀਂ ਰੱਖੀ ਕੋਈ
ਨੋ ਤੁਹਾਨੂੰ ਪਤਾ ਤਾਂ ਹੈਗਾ ਮੇਰਾ, ਮੈਂ ਕੋਈ
ਨਾ, ਇਹਦੀ ਤਾਂ ਸਹੀ ਹੈ ਨਹੀਂ ਕੋਈ।
ਇੰਟੈਲੀਜੈਂਟ ਮਤਲਬ ਅਹ, ਹੁਸ਼ਿਆਰ ਹੁਸ਼ਿਆਰ।
ਹੁਸ਼ਿਆਰ ਜੀ, ਬਹੁਤ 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 ਹੁਸ਼ਿਆਰ ਆ ਜੀ, ਬਹੁਤ ਬਹੁਤ।
ਹਾਂ ਬਾਹਲਾ ਹੀ ਬਾਹਲਾ ਬਹੁਤ ਯਾਰ ਹੈ।
ਸਾਨੂੰ ਪਤਾ ਹੀ ਸੀ ਇਹਦਾ ਜੀ, ਅਸੀਂ ਆਪਣਾ ਮਜ਼ਾਕ ਕਰ ਲੈਂਦੇ ਹਾਂ ਜੀ, ਚਲੋ ਵੀ ਚੱਲ ਮੈਡਮ ਦਾ ਜੀ ਲੱਗ ਜੂ ਪਹਿਲੇ ਦਿਨ।
ਵਾਹ ਵਾਹ, ਇਹਦਾ ਬਾਹਲਾ ਹੁਸ਼ਿਆਰ ਹੈ ਜੀ।
ਇਹ ਬਹੁਤ ਹੁਸ਼ਿਆਰ ਆ ਜੀ।
ਇਹਦਾ
ਬਹੁਤ ਵਧੀਆ ਬੇਸ ਬਣਿਆ ਹੋਊ ਤੁਹਾਡਾ।
ਹਾਂ ਹਾਂ ਹਾਂ,
ਇਹਦਾ ਡੌਂਕੀ ਵੀ ਲਵਾਉਂਦਾ ਡੌਂਕੀ।
ਉਹ ਕੀ ਹੁੰਦੀ ਹੈ?
ਪਤਾ ਨਹੀਂ ਮੈਨੂੰ ਤਾਂ ਇਹ ਨਹੀਂ ਪਤਾ।
ਚੱਲ ਆ ਆਪਾਂ ਵੀ ਲੈ ਕੇ ਚੱਲੋ।
ਚਲੋ ਚਲੋ ਜੀ, ਉੱਥੇ ਕਰਾਂਗੇ ਗੱਲਬਾਤ।
ਆ ਜਾਓ ਆ ਜਾਓ ਜੀ।
ਓਕੇ ਓਕੇ ਓਕੇ
ਆ ਜਾਓ, ਮੈਂ ਤਾਂ ਭਰਜਾਈ ਨੂੰ ਕਹਿਣਾ ਤੁਸੀਂ ਆਪਣਾ ਬੈਗ ਬੂਗ ਚੱਕ ਲਿਓ ਸਮਾਨ ਆ ਮੇਰਾ ਬੈਗ ਸਾਂਭ ਲਓ, ਠੀਕ ਹੈ?
ਓਕੇ।
ਤੁਹਾਨੂੰ ਦੇ ਬੈਗ ਤੇ ਚਲੋ ਮੈਂ ਚੱਲਦਾ, ਤੁਸੀਂ ਬਾਈਕ ਤੇ ਆ ਜਾਓ, ਠੀਕ ਹੈ ਮੇਰੇ ਨਾਲ।
ਨਾ ਕੋਈ।
ਚਲੋ।
ਨਹੀਂ ਕੁਛ
ਆ ਮੈਡਮ ਜੀ, ਹਾਂਜੀ, ਆਹ ਘਰ ਆਉਂਦਾ ਮੁੰਡੇ ਨੇ। ਆਹ ਮੈਡਮ ਜੀ ਉਹਨਾਂ ਦਾ ਘਰ।
ਕਿੱਡਾ ਵੱਡਾ ਘਰ ਹੈ ਹਨਾ?
ਹੁਣ ਤੁਸੀਂ ਮੈਡਮ ਹੀ ਬਣ ਗਏ।
ਘਰ ਮੈਂ ਕਿਹਾ ਕਿੱਡਾ ਵੱਡਾ।
ਘਰ ਤਾਂ ਬਾਈ ਹੁੰਦਾ ਜੱਟਾਂ ਦਾ।
ਕਿੱਧਰ ਗਿਆ ਆਪ ਮੁੰਡਾ?
ਆਪ ਮੈਨੂੰ ਲੱਗਾ ਪਤਾ ਨੀ ਕਿੱਧਰ ਵਗ ਗਿਆ ਪ੍ਰਾਹੁਣਾ।
ਹਾਏ ਹਾਏ, ਸ਼ਾਂਤੀ ਆ ਗਈ।
ਹੁਣ ਤਾਂ ਓਕੇ ਹੋਈ ਕੰਮ।
ਆ ਗਏ ਮੈਡਮ ਜੀ ਤੁਸੀਂ?
ਹਾਂਜੀ।
ਚਲੋ ਵਧੀਆ ਜੀ, ਤੁਸੀਂ ਦੋ ਮਿੰਟ ਬੈਠੋ ਜੀ, ਫਿਰ ਮੈਂ ਚਾਹ ਬਣਾ ਕੇ ਲਿਆਵਾਂਗਾ। ਵਧੀਆ ਜੀ।
ਸ਼ਾਮ ਕੀ ਤੁਸੀਂ ਪੜ੍ਹ ਲਓ।
ਨਹੀਂ, ਚਾਹ ਤਾਂ ਪੀਣੀ ਨਹੀਂ, ਤੁਹਾਨੂੰ ਵਧੀਆ ਕੈੜੀ ਜੀ ਚਾਹ ਪਿਆਵਾਂਗੇ।
ਤੁਸੀਂ ਆਪਦੇ ਨੋਟਸ ਲੈ ਕੇ ਆਓ ਸੁੱਖ।
ਮੇਰਾ ਨਾਮ ਉਸ ਦੇਖਦਾ ਜੀ ਇੱਕ ਮਿੰਟ, ਮੈਂ ਲੱਗਦਾ ਭੁੱਲ ਗਿਆ,
ਮੇਰੇ ਨਹੀਂ ਫਿਰ ਇੱਧਰੋਂ ਮੈਂ ਨੋਟਿਸ ਦੇ ਦੇਣੀ।
ਭੁੱਲ ਆਇਆ। ਕੀ ਹੋਈ? ਕੀ ਹੋਈ?
ਹਾਏ, ਕੱਪੜੇ ਕਦ ਪਾ ਲਿਆ? ਅਸਾਈਨਮੈਂਟ ਕਿੱਥੇ ਆ?
ਇਹਦਾ ਭਰਜਾਈ ਦੇ ਕੱਪੜੇ ਪਾ ਲਿਆ ਲੱਗਦਾ ਜੀ ਮੈਂ।
ਮੇਰੀ ਸਲਵਾਰ ਚੱਕੀ ਫਿਰਦਾ, ਵਿੱਚ ਹੀ ਰੱਖ ਦੇ।
ਆ ਕੀ ਜੀ ਹੈ?
ਸਾਰੇ ਕੱਪੜੇ ਕਦ ਕੱਢੀ ਮੈਂ?
ਦੇਖਦਾ ਜੀ ਮੈਡਮ ਜੀ। ਹੋਰ ਇੱਕ ਪਾਸੇ ਮੈਡਮ ਲੱਗਦੀ, ਇੱਕ ਪਾਸੇ ਦੂਜੂ ਬਣਾ।
ਮੈਨੂੰ ਪਤਾ ਤੇਰੇ ਕੋਲ ਕੋਈ ਅਸਾਈਨਮੈਂਟ ਨਹੀਂ, ਕਿਉਂ ਤੂੰ ਮੱਥਾ ਮਾਰਿਆ?
ਚੱਲ ਜੀ ਚੱਲ, ਇੱਕ ਮਿੰਟ, ਇੱਕ ਚੀਜ਼ ਦਿੰਦਾ ਜੀ। ਮਾੜਾ ਮੋਟਾ ਥੋੜਾ ਹਾਜ਼ਮਾ ਸੈੱਟ ਹੋ ਜੂ। ਆ ਲਓ ਜੀ ਫਾਰਮੂਲਾ।
ਪੜ੍ਹ ਲਈ ਸੁੱਖਾ?
ਦੀਦੀ, ਤੁਸੀਂ ਇਹਨੂੰ ਆਈਲੈਟਸ ਵਾਲੇ ਕਿੰਨੀ ਕਿਤਾਬਾਂ ਦਿੱਤੀਆਂ ਨੇ?
ਆ ਲਓ ਜੀ, ਆ ਲਓ ਜੀ
ਬਥੇਰੀਆਂ ਪਈਆਂ ਨੇ ਘਰੇ।
ਇਹ ਸੂਟ ਦੀ ਸਲਵਾਰ ਕਮੀਜ਼ ਲਈ ਇਕੱਠੇ ਚੱਕੀ ਫਿਰਦਾ।
ਮੈਡਮ ਜੀ।
ਇਹ ਤਾਂ ਬੌਲਾ ਹੈ, ਤੈਨੂੰ ਕਿਹਾ ਜਾਂਦਾ ਸੀ ਵੀ ਕਿਹੜੇ ਨੇ ਆਈਲੈਟਸ ਵਾਲੇ।
ਆ ਦੇਖੀ ਦੀਦੀ, ਚੱਕ ਨਹੀਂ
ਬੌਲਾ ਹੈ ਤਾਂ।
ਆ ਪੀਣੇ ਪਏ ਜਾਣਗੇ
ਆ ਲਓ ਜੀ, ਚਾਹ ਪੀ ਲਓ ਜੀ ਪਹਿਲਾਂ।
ਇਹ ਮੇਰਾ
ਐ ਭਾਬੀ।
ਓਏ ਉਹ ਚਾਹ ਪੀ ਲਾ।
ਯਾਰ
ਲੈ, ਚਾਹ।
ਹੂੰ ਹੂੰ
ਚਾਹ ਤੁਸੀਂ ਵੀ ਰੱਖੋ ਜੀ ਮੈਡਮ ਜੀ, ਲੈ ਬਾਬੀ ਤੂੰ ਵੀ।
ਹੂੰ ਭਾਬੀ ਮੇਰਾ ਹੁਣ ਤਾਂ ਪੱਕਾ ਕੰਮ ਕਰਦੀ ਐ ਭਾਬੀ, ਪੱਕਾ ਕੰਮ ਕਰਾ ਦੇ ਹੁਣ ਤਾਂ, ਹੁਣ ਤਾਂ ਪੜਨ ਵੀ ਲੱਗ ਗਿਆ ਸੀ।
ਦੇਖ ਲਓ,
ਹੂੰ
ਸਲਵਾਰ ਕਮੀਜ਼ ਦਾ ਕੌਣ ਪੜਦਾ ਹੁੰਦਾ?
ਹੁਣ ਤਾਂ ਭਾਬੀ ਸਾਨੂੰ ਸੁਪਨਿਆਂ 'ਚ ਵੀ ਨਾ ਬਸ ਕੈਨੇਡਾ ਹੀ ਦੀਂਦਾ ਗਾ।
ਹੂੰ ਕੈਨੇਡਾ ਕੀ, ਮੈਂ ਤਾਂ ਸਮੁੰਦਰ ਚ ਲਈ ਫਿਰਦਾ ਨੂੰ ਮੈਡਮ ਨੂੰ ਆਪਣੀ ਨੂੰ।
ਆਈ ਨਹੀਂ ਪਹੁੰਚਦੇ ਤੁਸੀਂ ਕੈਨੇਡਾ।
ਹੂੰ
ਚੱਲ ਭਾਬੀ ਤੂੰ ਜਾ, ਹੁਣ ਸਾਨੂੰ ਅਸੀਂ ਪੜ੍ਹਨਾ ਗਾ, ਤੂੰ ਡਿਸਟਰਬ
ਪੜ੍ਹ ਲਓ, ਮੈਂ ਤਾਂ ਇੱਕ ਪਾਸੇ ਬਹਿ ਜਾਣੀ ਹੈ।
ਨਾ ਆਜ ਮੋਲਾ ਚਾਹ ਨਾ ਖਾ ਕੇ।
ਡਿਸਟਰਬ ਨਾ ਕਰ ਸਾਨੂੰ, ਤੂੰ ਡਿਸਟਰਬ ਨਾ ਕਰ।
ਰਾਣੀ ਆਉਂਦਾ ਜਾਂਦਾ ਕਿ ਨਾ ਤੁਸ
ਹਾਂਜੀ, what what you are ਸਿੱਖੇ ਤਾਂ what you are, how are you ਜਾਂ ਨਿੱਕੀ ਹੋਰ ਬਣੇ ਆਈ ਲਵ you.
ਕਿਉਂਕਿ ਤੇਰੇ ਕੋਲ ਲਾਸਟ ਚਾਂਸ ਹੈ ਇਹ।
ਅਸਦਾ ਕਰ ਲਿਆ ਪੱਕਾ ਕੰਮ, ਬਸ ਨਾਲ ਹੀ ਲੱਗ ਜਾਣਗੇ।
ਮੈਡਮ ਜੀ ਚਲੋ ਜੀ, ਭਾਬੀ ਤੂੰ ਆ ਜਾ ਉਧਰ ਮੇਰੀ ਮੰਮੀ ਕੋਲੇ।
ਮੈਂ ਵਗ ਜੂ, ਮੈਂ ਵੀ ਦੇਖ ਲਾਂ ਤੁਸੀਂ ਕਿਵੇਂ ਪੜ੍ਹਦੇ ਹੋ ਚਾਰ ਅੱਖਰ।
ਹਣੀ ਜੀ, ਤੁਸੀਂ ਮੇਰੀ ਇਹਦੀ ਭਾਬੀ ਬਣੋਗੇ ਕਿ ਮੇਰੀ ਭਾਬੀ ਬਣੋਗੇ?
ਬੋਲੋ। ਹੈਂ?
ਤੁਸੀਂ ਮੇਰੀ ਭਾਬੀ ਬਣੋਗੇ ਕਿ ਇਹਦੀ ਭਾਬੀ ਬਣੋਗੇ?
ਪੜੋ ਪੜੋ। ਤੇਰਾ ਮੈਂ ਕੁਐਸਚਨ ਪੁੱਛਦੀ ਹਾਂ, what is your father name?
ਉਹ ਕੁੜੀ ਵੀ ਵੱਡੀ ਵੀ ਹੈ ਜਿਹੜੀ ਉਹ
ਉਹ ਨਹੀਂ, ਇਹ ਸਮਾਧਾਂ ਹੋ ਜਾਂਦੀ ਆ,
What is your father name?
ਹੈ।
ਸਮਾਧਾਂ ਬਾਰੇ ਬੋਲਦੀ।
ਚਲੋ ਸਮਾਧਾਂ ਹੀ ਮੈਡਮ, ਇਹ ਕਹਿੰਦਾ ਸਮਾਧਾਂ ਵਾਲੇ ਪੁੱਛਦੀ ਹੈ ਮੈਡਮ।
ਵੀ ਤੁਹਾਡੇ ਪਿਓ ਦਾ ਕੀ ਨਾਮ ਹੈ?
ਅੱਛਾ, ਪਿਓ ਦਾ ਨਾਂ ਤੇਰੇ ਦਾ ਨਾਂ ਕੀ ਹੈ?
ਹਾਕਮ ਸਿੰਘ।
ਬਲਕਾਰ ਸਿੰਘ।
ਇਹ ਤਾਂ ਭਾਈ ਜੀ ਨੂੰ ਪਤਾ ਵੀ ਫਾਦਰ ਦਾ ਕੀ ਨੇਮ ਹੁੰਦਾ ਔਨ ਕੀ ਮੀਨਿੰਗ ਹੁੰਦਾ ਔਨ ਦਾ?
ਰਾਣੀ ਤਾਂ ਤੇਰਾ ਦਿਮਾਗ ਖਾ ਜਾਣਗੇ।
ਆਉਣ ਦਾ ਮਤਲਬ ਆਉਣ।
ਆਉਣ ਜੀ ਆਉਂਦਾ ਬੰਦਾ, ਮੰਨ ਲਾ ਅਸੀਂ ਆਏ ਸੀ
ਆਉਣ
ਇਨ
ਭਾਈ ਹੈ ਨਾ ਕੋਈ ਕੋਈ ਕੰਮ
ਇਨ ਦਾ ਦੱਸੋ, ਇਨ ਦਾ।
ਉਹਨਾਂ ਤਾਂ ਆਉਂਦੀ ਹੈ ਜੀ।
ਉਹ ਨਾ ਜੀ, ਉਹ ਨਰਮੇ ਚ ਹੁੰਦੀ ਹੈ ਜੀ ਨਰਮਾ, ਉਹ ਵੀ ਹੁੰਦਾ ਕਪਾਹ ਨੂੰ ਵੀ ਕਹਿੰਦੇ ਆ, ਕੱਪੇ ਡਾਲੇ ਲੱਗੀ ਹੁੰਦੀ ਆ ਓਏ, ਉਹਨੂੰ ਕੱਢ ਦਿੰਦੇ
ਹਾਂ,
ਐਂਟਰ
ਕੈਂਟਰ, ਉਹ ਕੈਂਟਰ ਕੈਂਟਰ ਤਾਂ ਉਹਨਾਂ ਦੇ ਆ।
ਕੈਂਟਰ ਕੈਂਟਰ ਟਾਟਾ ਚਾਰ ਸੌ ਸੱਤ ਹੈਗਾ ਜੀ।
City city.
ਠੀਕ ਹੈ ਨਾ, ਵਜਾਉਂਦਾ ਰਹਿਣੀ ਫੈਕਟਰੀ।
ਹਾਏ ਵੀਰ,
ਹਾਂ
ਚੰਗਾ ਰਾਣੀ, ਤੂੰ ਮਾਰ ਲੈਣਾ ਨਾ ਮੱਥਾ, ਇਹਨਾਂ ਨੇ ਦੀਦੀ ਨੇ ਮੈਨੂੰ ਰੰਗ ਢੰਗ, ਮੈਂ ਤਾਂ ਮਾਸੀ ਲੈ ਬਹਿਣੀ ਆ ਫਿਰ ਉੱਧਰ।
ਮੈਨੂੰ ਵੀ ਲੱਗਦੀ ਹੈ। ਚਲੋ ਮੈਂ ਪੁੱਛਦੀ ਸੀ, ਸੰਡੇ
ਹਾਂਜੀ
ਕੋਈ ਵੀ ਗੱਲ
ਮੰਡੇ ਸੁਣਾ ਦਿਓ।
ਹੂੰ
ਮੈਡਮ ਜੀ, ਜਿਹੜੀ ਤੁਸੀਂ ਚੀਜ਼ਾਂ ਨਾ ਸਾਤੋਂ ਪੁੱਛ ਰਹੇ ਹੋ, ਇਹੀ ਤਾਂ ਅਸੀਂ ਤੁਹਾਤੋਂ ਸਿੱਖਣੀਆਂ ਨੇ।
ਦੇਖੋ, ਚਾਹੇ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਠੀਕ ਹੈ, ਪੜ੍ਹਨ ਵਾਸਤੇ ਵਧੀਆ ਗੱਲ ਹੈ, ਪਰ ਆਹ ਵੀ ਅਸੀਂ ਕੁੜੀਆਂ ਆਈਲੈਟਸ ਕਰਨੀ ਆ, ਉਹਨਾਂ ਦੇ ਆਸਰੇ ਜਾਣਾ, ਇਹ ਗਲਤ ਹੈ।
ਹਾਂਜੀ, ਠੀਕ ਹੈ ਜੀ,
ਆਪਣੀ ਮਿਹਨਤ ਦੇ ਸਿਰ ਤੇ ਜਾਓ। ਕੱਲ ਨੂੰ ਤੁਸੀਂ ਕੁੜੀਆਂ ਇੱਥੋਂ ਪੰਜਾਹ ਲੱਖ ਰੁਪਏ ਲਾਤਾ, ਉੱਥੇ ਜਾ ਕੇ ਮੁੱਕਰਨੀਆਂ, ਮੁੰਡੇ ਆਪਦੀ ਜਾਨ ਨਾਲ ਖੇਡਦੇ ਕਿਉਂ?
ਠੀਕ ਹੈ,
ਇਹ ਤੋਂ ਚੰਗਾ ਹੈ, ਵਧੀਆ ਪੜ੍ਹੋ, ਮਿਹਨਤ ਕਰੋ, ਆਪਦੇ ਦਮ ਤੇ ਜਾਓ। ਹੁਣ ਮੈਂ ਆਈਲੈਟਸ ਕੀਤਾ, ਮੈਂ ਆਪਦੇ ਦਮ ਤੇ ਜਾਊਂ, ਆਪਾਂ ਕਿਸੇ ਦਾ ਆਸਰਾ ਕਿਉਂ ਤੱਕਣਾ?
ਇਹ ਤਾਂ ਠੀਕ ਹੈ ਜੀ,
ਇਹ ਨਾ ਮੁੰਡੇ ਸੋਚਣ ਵੀ ਮੈਂ ਨਹੀਂ ਪੜ੍ਹਦਾ, ਮੈਂ ਮੈਂ ਬੈਂਡ ਨਹੀਂ ਲੈ ਸਕਦਾ, ਕੋਈ ਕੁੜੀ ਮੈਨੂੰ ਬੈਂਡ ਵਾਲੀ ਮਿਲ ਜੂ ਲੈ ਜੂ, ਉਹਦਾ ਕੀ ਪਤਾ ਉੱਥੇ ਜਾ ਕੇ ਮੁੱਕਰ ਜੇ। ਜੇ ਤੁਹਾਡੀ ਉੱਥੇ ਜਾ ਕੇ ਬਾਂਹ ਛੱਡ ਦੇ, ਫਿਰ ਕੀ ਕਰੋਗੇ?
ਇਹ ਤਾਂ ਠੀਕ ਹੈ ਮੈਡਮ ਜੀ।
ਤੁਸੀਂ ਖੁਦ ਪੜ੍ਹੇ ਲਿਖੇ ਹੋਵੋਗੇ, ਐਜੂਕੇਟ ਹੋਵੋਗੇ, ਤੁਹਾਡਾ ਆਈਲੈਟਸ ਕੀਤਾ ਹੋਊਗਾ, ਤੁਸੀਂ ਉਹਦਾ ਉੱਥੇ ਜਾ ਕੇ ਉਹਦਾ ਵਰਕ ਕਰ ਸਕਦੇ ਹੋ, ਆਪਣੇ ਪੈਰਾਂ ਤੇ ਸਟੈਂਡ ਕਰ ਸਕਦੇ ਹੋ। ਸੋ ਇਹਨਾਂ ਚੱਕਰਾਂ 'ਚ ਨਾ ਪਾਓ ਵੀ ਹਾਂ ਵੀ ਅਸੀਂ ਅਹ, ਕੋਈ ਕੁੜੀ ਸਾਨੂੰ ਮਿਲੇ ਆਈਲੈਟਸ ਵਾਲੀ, ਅਸੀਂ ਵਿਆਹ ਕਰਾਈਏ, ਸਾਨੂੰ ਲੈ ਜੇ, ਉਹ ਉਮੀਦ ਨਾ ਕਰੋ। ਕਈ ਵਾਰੀ ਉਹ ਇਹੋ ਜਿਹੀ ਕੀਤੀ ਉਮੀਦ ਆਪਾਂ ਨੂੰ ਲੈ ਕੇ ਬਹਿ ਜਾਂਦੀ ਹੈ। ਦੇਖੋ ਸੁੱਖ, ਮੇਰੀ ਨਾ ਫਾਈਲ ਦਾ ਪ੍ਰੋਸੈਸ ਚੱਲ ਰਿਹਾ ਤੇ ਮੈਨੂੰ ਵਾਪਸ ਪਿੰਡ ਜਾਣਾ ਪਊਗਾ, ਠੀਕ ਹੈ?
ਹੂੰ ਠੀਕ ਹੈ, ਠੀਕ ਹੈ, ਠੀਕ ਹੈ,
ਅਗਰ ਮੈਨੂੰ ਮੇਰਾ ਉੱਥੇ ਜ਼ਿਆਦਾ ਕੰਮ ਮੈਨੂੰ ਲੰਬਾ ਪੈ ਗਿਆ ਤਾਂ ਫਿਰ ਤਾਂ ਮੈਂ ਕੁਛ ਕਹਿ ਨਹੀਂ ਸਕਦੀ, ਬਟ ਜੇ ਮੈਨੂੰ ਥੋੜੇ ਸਮੇਂ ਲਈ ਕੋਈ ਕੰਮ ਹੋਇਆ, ਵਾਪਸ ਆਈ, ਫਿਰ ਮੈਂ ਜ਼ਰੂਰ ਤੁਹਾਡੀ ਹੈਲਪ ਕਰੂੰਗੀ ਇਸ ਸਟੱਡੀ ਦੇ ਵਿੱਚ, ਠੀਕ ਹੈ?
ਠੀਕ ਹੈ ਜੀ, ਠੀਕ ਹੈ,
ਮੈਂ ਚਾਹੁੰਦੀ ਹਾਂ ਵੀ ਤੁਸੀਂ ਆਪਣੇ ਪੈਰਾਂ ਸਿਰ ਜਾਓ, ਨਾ ਕਿ ਕਿਸੇ ਦੇ ਆਸਰੇ ਜਾਓ, ਠੀਕ ਹੈ?
ਠੀਕ ਹੈ, ਠੀਕ ਹੈ ਜੀ। ਜਾਈਏ ਮੈਮ?
ਹਾਂ।
ਠੀਕ ਹੈ, ਚਲੀਏ ਬੇਬੇ।
ਚਲ ਬਾਈ,
ਚਲੋ।
ਕਿਹੜੇ ਗਾਣੇ ਤੇ ਕਰਾਈਏ? ਮੰਨ ਲਾ ਜਾਰਡਨ ਸੰਧੂ ਕਰਾਵਾਂਗੇ, ਜਾਰਡਨ ਸੰਧੂ ਤੇ। ਸੁੱਖ, ਉਹ ਸੁੱਖ,
ਹਾਂ,
ਪੁੱਛਦੇ ਯਾਰ ਮੈਡਮ ਕਿੱਦੇ ਆਊਗੀ?
ਮੈਂ ਤਾਂ ਆਪ ਸੋਚੀ ਨਾ, ਮੈਡਮ ਦੀ ਸੋਚਾਂ 'ਚ ਫਿਰਦਾ,
ਯਾਰ ਮੈਡਮ ਬਿਨਾਂ ਜੀ ਨਹੀਂ ਲੱਗਦਾ।
ਮੇਰਾ ਕਿਹੜਾ ਲੱਗਦਾ।
ਮੈਂ ਤਾਂ ਸੁੱਖ ਏਜੰਟ ਨਾਲ ਗੱਲ ਕਰੀ ਖੜਾ, ਬਸ ਜਦੋਂ ਉਹਨੇ ਹਾਂ ਕਰਤੀ ਨਾ, ਜਦੋਂ ਬਸ ਉਹਦੀ ਲਵਾ ਕੇ ਫਾਈਲ ਤਾਂ ਦੋਨਾਂ ਜਣਾਂ ਨੇ ਵਗ ਜਾਣਾ।
ਕਿਵੇਂ ਹੋਏ? ਅੱਛਾ, ਮੈਂ ਤਾਂ ਸਟੇਰਿੰਗ 'ਚ ਦਿਖੀ ਜਾਂਦੀ ਸੀ ਦੇਖੋ।
ਤੂੰ ਤੂੰ ਕਦੋਂ ਦੇਖਦਾ ਓਏ? ਤੇਰੀ ਤਾਂ ਭਾਬੀ ਆ ਉਹ।
ਭਾਬੀ ਤੇਰੀ ਮੇਰੀ ਭਾਬੀ ਕਿਵੇਂ ਬਣ ਗਈ?
ਹਾਂ,
ਮੇ ਮੇ
ਜਦੋਂ ਹੁਣ ਅਸੀਂ ਦੋਨੇ ਹੀ ਮ- ਵਿਆਹ ਕਰਾ ਕੇ, ਮੈਰਿਜ ਕਰਾ ਕੇ ਫੇਰ ਬਾਹਰੇ ਜਾਵਾਂਗੇ।
ਮੇਰੀ ਗੱਲ ਸੁਣ ਲਾ, ਤੈਨੂੰ ਮੈਂ ਦੋਸਤ ਕਰਕੇ ਆਇਆ ਲਿਆਇਆ ਸੀ ਵੀ ਨਾਲ ਵਗ ਚੱਲੂਗਾ ਸਾਡੇ, ਠੀਕ?
ਹਾਂ, ਮੇਰੀ ਗੱਲ ਸੁਣ ਤੂੰ, ਅਸੀਂ ਦੋ ਪਿਆਰ ਕਰਨ ਵਾਲੇ ਦੇ ਵਿੱਚ ਨਹੀਂ ਆਈਦਾ ਹੁੰਦਾ।
ਮੇਰੀ ਮੇਰੀ ਪਿਆਰ ਮੇਰੀ ਮੇਰੀ ਗੱਲ ਸੁਣ, ਤੇਰੇ ਨਾਲੋਂ ਪਹਿਲਾਂ ਮੇਰਾ ਪਿਆਰ ਚੱਲਦਾ, ਮੇਰੀ ਭਰਜਾਈ ਦੀ ਭੈਣ ਹੈ, ਠੀਕ ਹੈ?
ਮੈਂ ਤੈਨੂੰ ਬੰਦਿਆਂ ਵਾਂਗੂ ਸਮਝਾਤੀ ਇਹ ਗੱਲ।
ਮੈਂ ਵਿਆਹ ਉਹਦੇ ਨਾਲ ਕਰਾ ਸਕਦਾ।
ਉਹ ਭੈਣ ਆ, ਤੈਨੂੰ ਤਾਂ ਮੂੰਹ ਨਹੀਂ ਲਾਉਂਦੀ ਯਾਰ, ਗੱਲ ਕੀ ਆ?
ਮੂੰਹ ਕਿਉਂ ਨਹੀਂ ਲਾਉਂਦੀ? ਮੇਰੇ ਨਾਲ ਤਾਂ ਪਿਆਰ ਦੀਆਂ ਗੱਲਾਂ ਕਰਦੀ ਆ।
ਮੇਰੇ ਕਰਕੇ ਉਹ ਉਰੇ ਆਉਂਦੀ ਆ ਡੇਲੀ।
ਮੇਰੇ ਨਾਲ ਤਾਂ ਤੇਰੇ ਸਾਹਮਣੇ ਕੰਨ 'ਚ ਗੱਲ ਸੁਣੀ ਨਹੀਂ ਮੇਰੀ।
ਆਪਣੇ ਘਰੇ ਬੈਠ ਕੇ ਦੇਖ ਲੈ, ਮੈਂ ਉਹਨੂੰ ਖੁਦ ਹੱਥਾਂ ਨਾਲ ਚਾਹ ਬਣਾ ਕੇ ਪਿਆਉਂਦਾ ਰਿਹਾ।
ਚਾਹ 'ਚ ਤੇਰੀ ਤਾਂ ਬੇਇੱਜ਼ਤੀ ਕਰਤੀ ਸੀ ਉਹਨੇ, ਮਿੱਠਾ ਨਹੀਂ ਹੈਗਾ ਕਹਿੰਦੀ।
ਬੇਇੱਜ਼ਤੀ ਕੋਈ ਨਹੀਂ। ਉਹ ਕੋਈ ਨਹੀਂ, ਤੂੰ ਬਾਅਦ ਤਾਂ ਉਸ ਨਹੀਂ ਬਣਾਉਣੀਆਂ ਨੇ, ਤੂੰ ਕਰ ਲੈ ਜਿਹੜਾ ਕੁਝ ਕਰਨਾ ਯਾਰ।
ਚੱਲ ਦੇਖਦੇ ਹਾਂ, ਉਹ ਦੇਖਦੇ ਹਾਂ।
ਹੈਂ, ਇਹ ਤੈਨੂੰ ਐਡਾ ਹੀ ਚੱਕਰ ਆ,
ਚੱਲ ਤਾਂ ਮੈਂ ਆਹ ਆਹ ਪੀਟਰ ਜਿਹੜਾ ਲੈ ਗਿਆ ਆਪਦਾ ਚੱਕ ਕੇ। ਮੈਂ ਤਾਂ
ਇਹ ਤੈਨੂੰ ਐਡਾ ਹੀ ਚੱਕਰ ਆ। ਬਾਈ ਦਾ ਤੈਨੂੰ ਕਿਉਂ ਪੁੱਛਦਾ, ਮੈਂ ਜਾ ਕੇ ਸਿੱਧਾ ਭਰਜਾਈ ਨੂੰ ਕਹਿੰਦਾ ਵੀ ਮੇਰੇ ਨਾਲ ਰਿਸ਼ਤਾ ਕਰਾ ਉਹਦਾ।
ਮੇਰੀ ਗੱਲ ਸੁਣ, ਗੱਲ ਸੁਣ ਲੈ ਧਿਆਨ ਨਾਲ, ਠੀਕ ਆ?
ਹਾਂ।
ਜੇ ਮੇਰੇ ਵਿੱਚ ਆ ਗਿਆ ਤਾਂ ਦੇਖ ਲਈ ਫਿਰ।
ਹੂੰ ਲੋੜ ਹੀ ਨਹੀਂ ਆਪਾਂ ਨੂੰ ਲੜਨ ਦੀ, ਆਪਾਂ ਸਿੱਧਾ ਭਰਜਾਈ ਕੋਲੇ ਚੱਲੀਏ, ਉਹੀ ਦੱਸ ਦੂ ਵੀ ਕਿਹਦੇ ਤੇ ਕਿਹਦੇ ਨਾਲ ਕਰਾਊ ਉਹ।
ਚੱਲ ਫਿਰ ਆ ਜਾ, ਚੱਲ
ਚੱਲ ਆ ਜਾ ਫਿਰ।
ਲੈ ਹਰਾ ਪਾਤਾ, ਗੋਹਾ ਵੀ ਚੱਕੀ ਦਿੰਨੀ ਆ।
ਮੈਂ ਕਰੂੰਗਾ ਪਹਿਲਾਂ ਗੱਲ।
ਚੱਲ।
ਅਭੀ ਇੱਕ ਗੱਲ ਕਰਨੀ ਆ।
ਸਾਡਾ ਰੌਲਾ ਨਿਬੇੜ ਪਹਿਲਾਂ ਦਾ।
ਹਾਂ ਦੱਸੋ।
ਹਾਂ ਹਾਂ,
ਤੂੰ ਸਾਨੂੰ ਇੱਕ ਗੱਲ ਦੱਸ,
ਇਹ ਕਹਿੰਦਾ ਮੈਂ ਵਿਆਹ ਕਰਾਉਣਾ ਉਹਦੇ ਨਾਲ, ਤੇ
ਤੂੰ ਆਪਦੀ ਭੈਣ ਦਾ ਰਿਸ਼ਤਾ ਕਿਹਨੂੰ ਕਰਾਏਂਗੀ? ਦੇਖ, ਉਹਨੇ ਮੇਰੇ ਪਿੱਛੇ ਕਿੰਨਾ ਕੁਛ ਕੀਤਾ, ਸਾਡੇ ਘਰੇ ਤੱਕ ਜਾਂਦੀ ਰਹੀ ਆ, ਕਿੰਨੇ ਦਾ ਸਾਨੂੰ ਪੜਾਉਂਦੀ ਰਹੀ ਆ।
ਰਿਸ਼ਤਾ?
ਉਹਨੂੰ ਮੇਰੇ ਕਰਕੇ ਉਹ ਵੀ ਉਹਨੂੰ ਐਸੀ ਵੀ ਚੱਲ ਇਹ ਵੀ ਨਾਲ ਪੜ ਕੇ ਮੇਰੇ ਵਗ ਜੇ।
ਮੇ ਸਾਡੇ ਮੇਰੇ ਕਰਕੇ ਨਾ ਕਹਿ ਦੇਣ ਲੱਗ ਗਈ ਸਾਡੇ ਘਰੇ।
ਪਹਿਲਾਂ ਮੇਰੀ ਗੱਲ
ਮੈਂ
ਉਹ ਯਾਰ, ਮੈਂ ਉਹਦੇ ਖਾਤਰ ਕੀ ਕੁਛ ਕੀਤਾਗਾ?
ਮੈਂ ਕਿ ਮੈਂ ਤੈਨੂੰ ਵੱਧ ਕੀਤਾ, ਮੈਂ ਵੱਧ ਲੈ ਕੇ ਮੈਂ ਉਹਨੂੰ ਭਾਲ ਕੇ ਆਇਆ।
ਉਹ ਯਾਰ, ਉਹ ਚਾਹੁੰਦੀ ਆ ਮੇਰੇ ਨਾਲ ਜਾਣ ਨੂੰ ਯਾਰ।
ਮੈਂ ਅੱਡੇ ਤੇ ਪਤਾ ਕਿੰਨੇ ਟਾਈਮ ਭਾਲ ਕੇ ਆਇਆ ਉਹਨੂੰ।
ਉਹ ਯਾਰ, ਉਹ ਮੇਰੇ ਨੂੰ ਚਾਹੁੰਦੀ ਆ ਨਾਲ ਲੈ ਜਾਣਾ।
ਖੜ ਜਾਓ ਤੁਸੀਂ, ਪਹਿਲਾਂ ਮੇਰੀ ਗੱਲ ਸੁਣੋ।
ਹਾਂ,
ਜਿਹਦੇ ਪਿੱਛੇ ਤੁਸੀਂ ਲੜੀ ਜਾਂਦੇ ਹੋ, ਉਹਦਾ ਤਾਂ ਵਿਆਹ ਵੀ ਹੋ ਗਿਆ, ਕੱਲ ਜਹਾਜ਼ ਚੜ ਗਈ। ਤੁਹਾਡੇ ਨਿਕੰਮਿਆਂ ਲੜ ਲਾ ਕੇ ਉਹ ਡੋਬਣੀ ਸੀ, ਵੀਹ ਕਿੱਲੇ ਆਉਂਦੇ ਸੀ ਮੁੰਡੇ ਨੂੰ, ਕਿੱਥੇ ਲਹੂ ਪੀਤਾ ਬਣੇ ਨੇ ਡੋਲੇ।
ਪਹਿਲਾਂ ਕਿਉਂ ਨਹੀਂ ਦੱਸਿਆ ਯਾਰ ਭਰਜਾਈ ਨੇ?
ਮੈਂ ਤਾਂ ਯਾਰ ਕੋਈ ਸੁਪਨਾ ਸੀ ਮੇਰਾ।
ਤੈਨੂੰ ਵੱਧ ਸੀ ਮੇਰਾ, ਮੈਨੂੰ ਐ ਸੀ ਕੋਈ ਰਸਤਾ ਨਹੀਂ ਹੈਗਾ, ਮੈਨੂੰ ਐ ਸੀ ਉਹਦੇ ਨਾਲ ਬਾਹਰ ਵਗ ਜੂੰਗਾ ਮੈਂ। ਮੈਂ ਤਾਂ ਪਤਾ ਕਿੱਡਾ ਸੁਪਨਾ ਸੋਚਿਆ ਸੀ, ਮੈਂ ਤਾਂ ਤੈਨੂੰ ਕਹਿੰਦਾ ਸੀ ਫਲਾਈ ਕਰਕੇ ਚੜ ਜੂੰਗਾ, ਸਾਰੇ ਸੁਪਨੇ ਗਏ ਓਏ। ਹਾਏ ਓਏ ਹਾਏ। ਦੇਖ ਪ੍ਰਵੀਨ, ਮੈਂ ਤੈਨੂੰ ਨੀਰਾ ਨਹੀਂ ਪਾਇਆ ਕਿਤੇ, ਤਾਂ ਹੀ ਮੈਨੂੰ ਇਹ ਦੁੱਖ ਮਿਲਿਆ। ਮੈਂ ਤਾਂ ਲੈ ਕੇ ਵੀ ਨਹੀਂ ਗਈ ਤੂੰ। ਆ ਜਾ, ਨੀਰਾ ਪਾ ਦਿਆ ਕਰੂੰਗਾ, ਹੁਣ ਪਾ ਦਿਆ ਕਰੂੰਗਾ। ਪ੍ਰਵੀਨ ਮੰਨ ਲੈ ਮੇਰੀ, ਪਲੀਜ਼ ਰਿਕਵੈਸਟ ਮੀ, ਪਲੀਜ਼ ਪੁੱਤ। ਆ ਜਾ ਬੁੱਗੂ, ਆ ਜਾ ਬੁੱਗੇ, ਚੂ ਬੱਚ ਪਾਰੀ।